ਅਸੀਂ ਇੱਕ ਇਸ਼ੂ ਦੀ ਗੱਲ ਕੀਤੀ ਆ, ਉਹ ਇਸ਼ੂ ਜਿਹੜਾ ਹਰ ਇਨਸਾਨ ਨਾਲ ਜੁੜਦਾ ਹੈਗਾ, ਇੱਥੇ ਖੜੇ ਹਰ ਇਨਸਾਨ ਨਾਲ ਜੁੜਦਾ। ਉਹ ਸਕੈਮ ਜਦੋਂ ਹੁੰਦਾ ਹੈ, ਸਕੈਮ ਸਿਰਫ ਉਹ ਨਹੀਂ ਜਿਹੜਾ ਪੇਪਰ 'ਚੋਂ ਬੱਚਾ ਫੇਲ ਹੋਇਆ, ਉਹ ਘਰੇ ਜਾ ਕੇ ਰੋਇਆ, ਉਹਦੇ ਪੇਰੈਂਟਸ ਦੁਖੀ ਹੋਏ ਜਾਂ ਉਹਨਾਂ ਦਾ ਪੈਸਾ ਖਰਾਬ ਹੋਇਆ, ਨਹੀਂ।
ਪੰਜਾਬੀ ਦਰਸ਼ਕ ਬਾਰੇ ਗੱਲ ਕਹੀ ਜਾਂਦੀ ਹੈ ਕਿ ਉਹ ਹਮੇਸ਼ਾ ਹੀ ਚੰਗਾ ਕੰਟੈਂਟ ਦੇਖਦਾ ਤੇ ਉਹ ਚੰਗੇ ਕੰਟੈਂਟ ਨੂੰ ਐਪਰੀਸ਼ੀਏਟ ਕਰਦਾ। ਲੱਕੜਬੱਗੇ ਦੀ ਰਿਲੀਜ਼ ਨੇ ਉਸ ਗੱਲ ਤੇ ਮੋਹਰ ਲਾ ਦਿੱਤੀ ਹੈ। ਸੋ ਇਹ ਸਾਰੇ ਉਹਨਾਂ ਦਰਸ਼ਕਾਂ ਦਾ ਧੰਨਵਾਦ ਕਰਨਾ ਬਣਦਾ ਸਭ ਤੋਂ ਪਹਿਲਾਂ ਤਾਂ, ਜਿਨ੍ਹਾਂ ਨੇ ਸਾਡੀ ਸੀਰੀਜ਼ ਦੇਖੀ, ਐਪਰੀਸ਼ੀਏਟ ਕੀਤਾ ਤੇ ਸਾਡੇ ਇਸ ਐਫਰਟ ਨੂੰ welcome ਕੀਤਾ। ਸੋ ਮੈਂ ਬਹੁਤ ਤਹਿ ਦਿਲੋਂ ਆਪਣੀ ਟੀਮ ਵੱਲੋਂ ਸਭ ਦਾ ਧੰਨਵਾਦ ਕਰਦਾ ਕਿ ਸਾਨੂੰ ਇਸ ਥਾਂ ਤੇ ਲਿਆਉਣ ਦੇ ਲਈ ਸਭ ਤੋਂ ਵੱਧ thanks ਕਰਨ ਬਣਦਾ ਕੇਬਲ ਵਨ ਦਾ, ਜਿਨ੍ਹਾਂ ਨੇ ਸਾਡੀ ਪੂਰੀ ਟੀਮ ਨੂੰ ਮੌਕਾ ਦਿੱਤਾ। ਮੇਰੇ ਰਾਈਟਰਸ ਦਾ, ਮੇਰੇ ਡਾਇਰੈਕਟਰਸ ਦਾ ਬਹੁਤ ਦਿਲ ਤੋਂ ਧੰਨਵਾਦ। ਪਰਮ ਔਰ ਰਿਸ਼ਭ ਨੇ ਜਿੰਨਾ ਜੀ ਜਾਨ ਨਾਲ ਇਹ ਸੀਰੀਜ਼ ਨੂੰ ਬਣਾਇਆ, ਇੱਕ ਸਾਲ ਤੋਂ ਸਭ ਤੋਂ ਵੱਧ ਮਿਹਨਤ ਉਹਨਾਂ ਦੀ ਹੈ, ਉਹਨਾਂ ਨੂੰ ਸਲਾਮ ਹੈ ਜੀ। ਤੇ ਫਿਰ ਸਾਡੇ ਮੇਰੇ ਜਿੰਨੇ ਵੀ ਕੋ ਐਕਟਰ ਸੀ, ਅਵਰ, ਪਰਮ, ਰਿਸ਼ਭ ਤੇ ਆਪਣਾ ਅੰਤਾਲ, ਸਾਰੇ ਜਿੰਨੇ ਐਕਟਰਸ ਨੇ, ਇਹਨਾਂ ਨੇ ਜਿੰਨੀ ਮਿਹਨਤ ਕੀਤੀ ਆ, ਮੈਂ ਉਹ ਚੀਜ਼ ਦਾ ਗਵਾਹ, ਇਹਨਾਂ ਨੇ ਬਹੁਤ ਐਫਰਟਸ ਕਰਕੇ ਕੀਤੀ ਨੇ ਔਰ ਇਹ ਸਾਡੇ ਸਾਰੀ ਪੰਜਾਬ ਦਾ ਫਿਊਚਰ ਤੁਹਾਡੇ ਸਾਹਮਣੇ ਖੜਾ ਔਰ ਸ਼ੁਰੂਆਤ ਹੋ ਚੁੱਕੀ ਹੈ ਲੱਕੜਬੱਗੇ ਤੋਂ ਔਰ ਇਨਸ਼ਾਅੱਲਾ ਕਿ ਇੱਦਾਂ ਚੀਜ਼ਾਂ ਵੱਧਦੀਆਂ ਜਾਣਗੀਆਂ। ਔਰ ਇਹ ਸਭ ਦੇ ਪਿੱਛੇ ਜਿਹੜੇ ਕਹਿੰਦੇ ਨੇ ਕਿ ਜੇ captain of the ship director ਹੁੰਦਾ ਤੇ ਉਹ ਸ਼ਿਪ ਨੂੰ ਖਰੀਦ ਕੇ ਦੇਣ ਵਾਲਾ ਪ੍ਰੋਡਿਊਸਰ ਹੁੰਦਾ। ਕੇਬਲ ਵਨ ਦਾ ਧੰਨਵਾਦ, ਸਭ ਤੋਂ ਵੱਧ ਧੰਨਵਾਦ ਸਾਡੇ ਸੁਮੀਤ ਭਾਜੀ ਦਾ। ਇਹਨਾਂ ਦੇ ਲਈ ਬਹੁਤ ਜ਼ੋਰਦਾਰ ਤਾੜੀਆਂ ਕਿ ਇੱਦਾਂ ਦੇ ਲੋਕ ਜਦੋਂ ਤੁਹਾਡੇ ਤੇ ਭਰੋਸਾ ਕਰਦੇ ਨੇ, ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਲੜਾਈ ਉਹ ਬੰਦੇ ਦੀ ਉਸ ਭਰੋਸੇ ਨੂੰ ਬਰਕਰਾਰ ਰੱਖਣ ਦੇ ਲਈ ਹੁੰਦੀ ਆ। ਇਹਨਾਂ ਨੇ ਸਾਡੀ ਟੀਮ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ। ਇਹਨਾਂ ਨੂੰ ਲੱਗਿਆ, ਮੈਨੂੰ ਅੱਜ ਵੀ ਯਾਦ ਆ ਉਹ ਦਿਨ ਪੁੱਛਿਆ ਕਿ ਤੁਹਾਡੇ ਡਾਇਰੈਕਟਰ ਕੌਣ ਨੇ, ਮੈਂ ਕਿਹਾ ਜੀ ਨਵੇਂ ਨੇ ਜੀ। ਨਵੇਂ ਇਨ ਦਾ ਸੈਂਸ ਕਿ ਮੈਂ ਕਿਹਾ ਉਹਨਾਂ ਨੇ ਬਹੁਤ ਦੇਰ ਤੋਂ ਚਾਰ ਚਾਰ ਪੰਜ ਪੰਜ ਸਾਲ ਤੋਂ ਫਿਲਮਾਂ ਨੂੰ ਅਸਿਸਟ ਕੀਤਾ, ਐਸੋਸੀਏਟ ਕੀਤੇ ਨੇ ਤੇ ਹੁਣ ਆਪਣੀ ਪਾਰੀ ਡੈਬਿਊ ਕਰਨਾ ਚਾਹੁੰਦੇ ਨੇ। ਐਕਟਰਸ ਕੌਣ ਨੇ? ਮੈਂ ਕਿਹਾ ਉਹ ਸਾਰੀ ਟੈਲੈਂਟਡ ਆਰਟਿਸਟ ਨੇ ਜਿਹੜੇ ਕੰਮ ਕਰਦੇ ਆ ਰਹੇ ਨੇ ਔਰ ਆਪਣੀਆਂ ਟਰਮ ਕੰਡੀਸ਼ਨਸ ਤੇ ਕੰਮ ਕਰਦੇ ਨੇ ਔਰ ਇਹਨਾਂ ਆਰਟਿਸਟਾਂ ਚੋਂ ਉਹ ਨੇ ਜਿਹੜੇ ਕੰਮ ਛੱਡਦੇ ਵੀ ਆਏ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਕੰਮ ਕਰਾਂਗੇ ਤਾਂ ਉਹ ਕਰਾਂਗੇ ਜਿਹਨੂੰ ਚਾਰ ਬੰਦੇ ਕਹਿਣ ਕਿ ਚੰਗਾ ਕੰਮ ਕੀਤਾ। ਮੈਂ ਕਿਹਾ ਸਾਡੀ ਟੀਮ ਉੱਦਾਂ ਦੀ ਆ ਭਾਜੀ, ਅਸੀਂ ਇੱਕ ਐਫਰਟ ਕਰ ਰਹੇ ਹਾਂ ਤੇ ਔਰ ਇਹਨਾਂ ਨੇ ਸਾਨੂੰ ਜਿਸ ਤਰੀਕੇ ਨਾਲ ਸਾਡੀ ਸਪੋਰਟ ਕੀਤੀ, ਸਾਡਾ ਸਾਥ ਦਿੱਤਾ ਤੇ ਇਹ ਪਿਰਤ ਜਿਹੜੀ ਪਾਈ ਆ ਪੰਜਾਬੀ O T T platform ਤੇ ਇੱਕ ਇਸ ਤਰ੍ਹਾਂ ਦੀ ਸੀਰੀਜ਼ ਨੂੰ ਇੰਟਰੋਡਿਊਸ ਕੀਤਾ ਜਿਹਦਾ ਸਬਜੈਕਟ ਉੱਦਾਂ ਹੀ ਆ ਜਿੱਦਾਂ ਤੁਸੀਂ ਮੈਨੂੰ ਕੱਲ੍ਹ ਤੋਂ ਇੱਕ ਚੰਗੀ ਚੀਜ਼ ਇਹ ਆ ਰਹੀ ਹੈ ਕਿ ਹਰ ਬੰਦਾ ਇਹ ਕਹਿ ਰਿਹਾ ਕਿ ਇਹ ਨੈਸ਼ਨਲ ਲੈਵਲ ਦਾ ਜੋ ਕੰਟੈਂਟ ਤੁਸੀਂ ਨੇ ਪੰਜਾਬੀ 'ਚ ਡਿਲੀਵਰ ਕੀਤਾ, ਉਹਦੇ ਲਈ ਕੇਬਲ ਵਨ ਦਾ thanks ਬਣਦਾ। ਮੈਂ ਚਾਹੂੰਗਾ ਕਿ ਹੁਣ ਭਾਜੀ ਤੁਸੀਂ ਕੁਝ ਬੋਲੋ ਆ ਕੇ।
ਮੈਂ ਤੇ ਬੋਲੂੰਗਾ, ਬਾਰ-ਬਾਰ ਬੋਲੂੰਗਾ, ਇੱਕ ਹੀ ਗੱਲ ਬੋਲੂੰਗਾ। ਤੁਸੀਂ ਕਹਿ ਰਹੇ ਹੋ ਕਿ ਫਿਰ ਵੀ ਗੱਲ ਰਿਪੀਟ ਕਰ ਰਿਹਾ।
ਇਹਨਾਂ ਨੂੰ ਕਵਰ ਕਰੋ, ਇਹ ਆਉਣ ਵਾਲੇ ਸਟਾਰਸ ਨੇ। ਤੇ ਇਹ ਇਹਨਾਂ ਨੂੰ ਲੱਗਦਾ ਕਿ ਮੈਂ ਇਹਨਾਂ ਤੇ ਅੱਖਾਂ ਬੰਦ ਕਰਕੇ ਇਹਨਾਂ ਨੂੰ ਕੰਮ ਦੇਤਾ। ਜੀ ਨਹੀਂ, ਸਾਡੀ ਰਿਸਰਚ ਸੀ ਪੂਰੀ। ਅਸੀਂ ਇਹਨਾਂ ਦੇ ਡਾਇਰੈਕਟਰਾਂ ਦਾ ਵੀ ਕੰਮ ਦੇਖਿਆ, ਅਸੀਂ ਇਹ ਐਕਟਰਾਂ ਦਾ ਵੀ ਕੰਮ ਦੇਖਿਆ। ਇਹ ਸਾਰੇ ਡਿਜ਼ਰਵਿੰਗ ਕੈਂਡੀਡੇਟਸ ਨੇ, ਇਹ ਸਾਰੇ ਥੀਏਟਰ ਐਕਟਰਸ ਨੇ, ਇਹ ਸਾਰੇ ਮੈਥਡ ਐਕਟਿੰਗ ਫੋਲੋ ਕਰਕੇ ਇੱਥੇ ਪਹੁੰਚੇ ਨੇ। ਇਹ ਇੰਝ ਨਹੀਂ ਇਹ। ਸੋ ਮੈਂ ਅੰਦਰ ਵੀ ਇਹੀ ਕਿਹਾ, ਮੈਂ ਬਾਹਰ ਵੀ ਇਹੀ ਕਹਿ ਰਿਹਾ ਕਿ time is changing, director driven projects ਕਰੋ, ਥੀਏਟਰ ਐਕਟਰਸ ਨਾਲ ਕੰਮ ਕਰੋ। ਇਹ ਬਹੁਤ ਵਧੀਆ ਇੰਡਸਟਰੀ ਹੈ ਤੇ ਇਹ ਖਾਲੀ ਫਿਲਮ ਬਣਾਉਣ ਵਾਲੇ ਦਾ ਫਾਇਦਾ ਨਹੀਂ ਹੁੰਦਾ, ਇਹ ਪੂਰੀ ਕਮਿਊਨਿਟੀ ਦਾ ਫਾਇਦਾ ਹੁੰਦਾ। ਜਿਹੜੀ ਲੈਂਗੁਏਜ, ਜਿਹੜੀ ਕਮਿਊਨਿਟੀ ਦਾ ਮੀਡੀਆ ਵੱਡਾ ਹੋਏਗਾ, ਉਹਦਾ ਹਰ ਬਿਜ਼ਨਸਮੈਨ ਨੂੰ ਫਾਇਦਾ ਹੋਏਗਾ, ਸਾਰੀ ਕਮਿਊਨਿਟੀ ਨੂੰ ਫਾਇਦਾ ਹੋਏਗਾ। ਇਹ ਮੈਂ ਨਹੀਂ ਕਹਿੰਦਾ, ਇਹ ਰਿਸਰਚ ਕਹਿੰਦੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਸੋ ਤਾੜੀਆਂ ਮੇਰੇ ਵਾਸਤੇ ਨਹੀਂ, ਤਾੜੀਆਂ ਇਹ ਐਕਟਰਾਂ ਵਾਸਤੇ, ਇਹ ਥੀਏਟਰ ਐਕਟਰ ਜਿਨ੍ਹਾਂ ਨੇ ਇੰਨੀ ਪੇਸ਼ੈਂਸ ਦਿਖਾਈ, ਇੰਨਾ ਟਾਈਮ ਲਾਇਆ, ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਥੋੜਾ ਸਮੇਂ ਨਹੀਂ ਹੁੰਦਾ। ਬਹੁਤ ਸਾਰੇ ਲੋਕੀ ਛੱਡ ਜਾਂਦੇ ਨੇ ਕਿ ਯਾਰ ਮੇਰਾ ਕੁਝ ਹੋਏਗਾ ਨਹੀਂ। ਸੋ ਇਹ ਟਿਕੇ ਰਹੇ, ਇਹਨਾਂ ਨੇ ਕੰਮ ਕੀਤਾ। ਸੋ ਗੁਰਪ੍ਰੀਤ ਜੀ, ਇਹ ਤੁਹਾਨੂੰ ਲੱਗਦਾ ਕਿ ਅਸੀਂ ਅੱਖਾਂ ਬੰਦ ਕਰਕੇ ਤੁਹਾਨੂੰ ਪ੍ਰੋਜੈਕਟ ਦਿੱਤਾ? ਨਹੀਂ, ਅਸੀਂ ਤੁਹਾਡਾ ਪੂਰਾ ਪੜਤਾਲ ਕਰਕੇ ਤੁਹਾਨੂੰ ਪ੍ਰੋਜੈਕਟ ਦਿੱਤਾ ਤੇ ਅੱਗੇ ਵੀ ਅੱਖਾਂ ਬੰਦ ਕਰਕੇ ਕੁਝ ਨਹੀਂ ਮਿਲਣਾ। ਵਧੀਆ ਸਕ੍ਰਿਪਟ ਲਿਆਓ, ਵਧੀਆ ਐਕਟਰ ਲਿਆਓ, ਵਧੀਆ ਡਾਇਰੈਕਟਰ ਲਿਆਓ। ਇਹ ਹੁਣ ਡਾਇਰੈਕਟਰ ਟੈਕਨੀਸ਼ੀਅਨ ਹੁੰਦਾ, so she is a technician. ਮੈਂ ਅੰਦਰ ਵੀ ਕਿਹਾ, she is a technician, ਇਹਨੂੰ ਪਤਾ ਹੈ। ਸੋ ਐਸੇ ਡਾਇਰੈਕਟਰਾਂ ਨਾਲ ਕੰਮ ਕਰੋ, ਐਸੇ ਐਕਟਰਾਂ ਨਾਲ ਕੰਮ ਕਰੋ। ਇਹ ਬਿਜ਼ਨਸ ਤੋਂ ਵਧੀਆ ਕੋਈ ਬਿਜ਼ਨਸ ਹੀ ਨਹੀਂ ਹੈਗਾ। ਸੋ ਇਹ ਖਾਲੀ ਸਾਨੂੰ ਫਾਇਦਾ ਨਹੀਂ ਹੋਏਗਾ, ਇਹ ਪੂਰੀ ਕਮਿਊਨਿਟੀ ਨੂੰ ਫਾਇਦਾ ਹੋਏਗਾ, ਪੂਰੀ ਪੰਜਾਬੀਅਤ ਨੂੰ ਫਾਇਦਾ ਹੋਏਗਾ ਇਸ ਚੀਜ਼ ਦਾ। ਉਹ ਮੈਂ ਆਲਰੇਡੀ ਐਕਸਪਲੇਨ ਕਰ ਚੁੱਕਾ। ਤੁਹਾਡੇ ਸਾਰਿਆਂ ਦਾ thank you, ਤੁਸੀਂ ਆਏ ਹੋ। ਮੇਰੇ ਤੋਂ ਜ਼ਿਆਦਾ ਤੁਸੀਂ ਇਹਨਾਂ ਨੂੰ ਕਵਰ ਕਰੋ, ਇਹ ਆਉਣ ਵਾਲੇ ਸੁਪਰਸਟਾਰਸ ਨੇ। ਇਹ ਮੇਰੀ ਗੱਲ ਨੂੰ ਲਿਖ ਲਓ, ਇਹ ਲੱਕੜ ਬੱਗੇ ਤੋਂ ਬਣਨ ਜਾਂ ਕਿਸੇ ਹੋਰ ਸੀਰੀਜ਼ ਤੋਂ ਬਣਨ, ਕਿਉਂਕਿ ਲੱਕੜ ਬੱਗੇ ਤੋਂ ਬਾਅਦ ਇਹ ਸਾਰਿਆਂ ਕੋਲ ਕੰਮ ਹੈਗਾ। ਡਾਇਰੈਕਟਰ ਕੋਲ ਅਗਲਾ ਪ੍ਰੋਜੈਕਟ ਹੈ, ਹੀਰੋ ਆਲਰੇਡੀ ਅਗਲਾ ਪ੍ਰੋਜੈਕਟ ਕਰ ਚੁੱਕਾ ਹੈ। ਸੋ ਇਹ ਸਭ ਨੇ ਨਹੀਂ ਰੁਕਣਾ। ਐਂਡ ਇਹ ਮੈਂ ਦੱਸ ਰਿਹਾ ਕਿ ਇਸ ਵਾਰੀ ਇਸ ਵਾਰੀ ਜਿਹੜੀ ਕਲਾਸ ਆਏਗੀ ਐਕਟਰਾਂ ਦੀ, ਡਾਇਰੈਕਟਰਾਂ ਦੀ, ਉਹਨੇ ਹੁਣ ਰਾਜ ਕਰਨਾ ਆਉਣ ਵਾਲੇ ਟਾਈਮ ਵਿੱਚ। ਇਹ ਤੁਸੀਂ ਮੇਰੀ ਗੱਲ ਨੂੰ ਨੋਟ ਕਰ ਲਓ। ਰਾਜ ਤੋਂ ਮਤਲਬ ਉਹ ਲੀਡ ਕਰਨਗੇ, ਜਿਵੇਂ ਅੱਜ ਸਾਊਥ ਦਾ ਸਿਨੇਮਾ ਲੀਡ ਕਰ ਰਿਹਾ। ਤੁਸੀਂ ਦੇਖ ਲਿਆ ਜੇ, ਪੰਜਾਬੀ ਸਿਨੇਮਾ ਨੂੰ ਇਹਨਾਂ ਨੇ ਹੀ ਲੀਡ ਕਰਾਉਣਾ ਹੈ ਤੇ ਇਹ ਵਰਲਡ ਦਾ ਨੰਬਰ ਵਨ ਸਿਨੇਮਾ ਬਣੇਗਾ ਪੰਜਾਬੀ ਸਿਨੇਮਾ ਆਉਣ ਵਾਲੇ ਟਾਈਮ ਵਿੱਚ। Thank you ਜੀ।
Sidhu sir, ਇੱਕ ਸਵਾਲ ਤੁਹਾਡੇ ਤੋਂ, ਜਿਵੇਂ ਅਸੀਂ ਦੇਖਿਆ ਕਿ ਰੀਜਨਲ ਸਿਨੇਮਾ ਜਿਵੇਂ ਤਾਮਿਲ, ਤੇਲਗੂ, ਮਲਿਆਲਮ ਸਿਨੇਮਾ ਅੱਗੇ ਵਧ ਰਿਹਾ, ਤੇ ਤੁਸੀਂ ਪੰਜਾਬ ਦਾ ਰਹਿਣ ਵਾਲੇ ਤਾਂ ਤੁਸੀਂ ਤਾਮਿਲ, ਤੇਲਗੂ, ਮਲਿਆਲਮ ਦੇ ਜੋ ਸਿਨੇਮਾ ਉਹਨਾਂ ਨਾਲ ਵੀ ਕੰਟੈਕਟ ਕਰ ਰਹੇ ਹੋ, ਉਹ ਵੀ ਕੇਬਲ ਵਨ ਤੇ ਆਉਣ?
ਅਸੀਂ ਸਾਰਿਆਂ ਨਾਲ ਕੰਮ ਕਰ ਰਹੇ ਕਰ ਕਰ ਰਹੇ ਅਸੀਂ ਤਮਿਲ ਵਾਲਿਆਂ ਨੂੰ ਵੀ ਕਹਿ ਰਹੇ ਹਾਂ, ਤੁਸੀਂ ਤਮਿਲ 'ਚ ਬਣਾਓ ਪਰ ਉਹਨੂੰ ਪੰਜਾਬੀ 'ਚ ਡਬ ਕਰੋ। Very soon we are announcing Hindi films on Cable One, ਪਰ ਅਸੀਂ ਸ਼ਰਤ ਕੀ ਰੱਖੀ ਹੈ ਕਿ ਉਹਨੂੰ ਪੰਜਾਬੀ 'ਚ ਡਬ ਕਰੋ। ਸੋ ਅਸੀਂ ਕੀ ਕਹਿ ਰਹੇ ਹਾਂ?
ਹੂੰ
ਪੰਜਾਬੀ ਦਾ content for the world, world the content for the Punjab.
ਹੂੰ
ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਇੱਕ ਬਹੁਤ ਸੋਹਣੇ ਪ੍ਰੋਜੈਕਟ ਬਣਿਆ। ਅੱਜ ਮੈਂ ਗੱਲ ਕਵਾਂਗਾ, ਸਾਰਿਆਂ ਦੇ ਸਾਹਮਣੇ ਕਵਾਂਗਾ, ਸਾਡਾ ਸਾਡੀ ਹੀ ਪੰਜਾਬ ਦਾ ਹਿਸਟਰੀ ਦੇ ਵਿੱਚ ਇੱਕ ਬੜਾ ਵੱਡਾ ਸਿੰਗਰ ਹੋਇਆ ਚਮਕੀਲਾ।
ਹੂੰ
ਚਮਕੀਲੇ ਦੇ ਉੱਤੇ ਸੀਰੀਜ਼ ਬਣਦੀ ਹੈ ਔਰ ਬਹੁਤ ਸੋਹਣੀ ਸੀਰੀਜ਼ ਬਣਦੀ ਹੈ, ਸਭ ਨੇ ਬਹੁਤ ਸੋਹਣਾ ਕੰਮ ਕੀਤਾ ਹੈ, ਪਰ ਪੰਜਾਬੀ 'ਚ ਨਹੀਂ ਹੈਗੀ। ਤੁਸੀਂ ਬਣਾਓ ਰਜਨੀਕਾਂਤ ਦੀ ਸੀਰੀਜ਼ ਤੇ ਤਮਿਲ 'ਚ ਨਾ ਬਣਾਓ, ਦੇਖੋ ਹੋ ਸਕਦਾ ਇਸ ਤਰ੍ਹਾਂ? ਮੈਨੂੰ ਤੁਸੀਂ ਦੱਸੋ। ਪਰ ਚਮਕੀਲੇ ਦੀ ਸੀਰੀਜ਼ ਬਣੀ ਪਰ ਪੰਜਾਬੀ 'ਚ ਨਹੀਂ ਹੈਗੀ, ਕਿਉਂ ਨਹੀਂ ਹੈਗੀ?
ਹੂੰ
ਸੋ ਕੋਈ ਤੇ ਰੀਜ਼ਨ ਹੋਏਗਾ, ਉਹ ਕਿਉਂ ਨਹੀਂ ਬਣਾ ਰਹੇ? ਸੋ ਇਹ ਰੀਜ਼ਨਸ ਨੇ, ਇਹ ਸਾਰੀਆਂ ਗੱਲਾਂ ਨੇ ਇਹਦੇ ਪਿੱਛੇ। ਤੁਸੀਂ ਇਹਦੇ ਤੇ ਪਲੀਜ਼ ਇਹ ਚੀਜ਼ਾਂ ਨੂੰ ਕਵਰ ਕਰੋ ਕਿ ਵੀ ਚਮਕੀਲੇ ਦੀ ਸੀਰੀਜ਼ ਬਣ ਰਹੀ ਹੈ ਤੇ ਪੰਜਾਬੀ 'ਚ ਨਹੀਂ ਬਣ ਰਹੀ, ਤੇ ਕੋਈ ਗੱਲ ਹੀ ਨਹੀਂ ਕਰ ਰਿਹਾ। ਮੈਂ ਨਹੀਂ ਕਹਿ ਰਿਹਾ ਕੋਈ ਸੀਰੀਜ਼ ਮਾੜੀ ਹੈ, ਬਹੁਤ ਸੋਹਣਾ ਕੰਮ ਹੈ, ਬਹੁਤ ਸੋਹਣਾ ਇਨੀਸ਼ੀਏਟਿਵ ਹੈ ਬਣਾਉਣ ਵਾਲਿਆਂ ਦਾ ਵੀ ਤੇ ਕੰਮ ਕਰਨ ਵਾਲਿਆਂ ਦਾ ਵੀ, ਪਰ ਉਹਨੂੰ ਪੰਜਾਬੀ 'ਚ ਕਿਉਂ ਨਹੀਂ ਬਣਾਉਂਦੇ ਤੁਸੀਂ? ਪੰਜਾਬੀ 'ਚ ਬਣਾਓ। ਸੋ ਅਸੀਂ ਤਮਿਲ ਵਾਲਿਆਂ ਨਾਲ ਕੰਮ ਕਰ ਰਹੇ ਹਾਂ, ਤੇਲਗੂ ਵਾਲਿਆਂ ਨਾਲ ਕੰਮ ਕਰ ਰਹੇ ਹਾਂ, ਅਸੀਂ ਕੋਰੀਆ ਕੋਰੀਆ ਵਾਲਿਆਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਲਿਆਓ, ਕੋਰੀਅਨ ਸੀਰੀਜ਼ ਲਿਆਓ, ਪਰ ਪੰਜਾਬੀ 'ਚ ਡਬ ਕਰਕੇ ਲਿਆਓ।
ਹੂੰ
ਅਸੀਂ ਪੰਜਾਬੀ 'ਚ ਡਬ ਕਰੋ, ਅਸੀਂ ਦਿਖਾਵਾਂਗੇ ਆਪਣੀ ਆਡੀਅੰਸ ਨੂੰ। ਸੋ ਅਸੀਂ ਪੰਜਾਬ ਦਾ content for the world, world the content for the Punjab, this is our vision.
ਹੂੰ ਦੇਖੋ ਭਾਜੀ, ਇੱਕ ਚੀਜ਼ ਮੈਂ ਇੱਥੇ ਐਡ ਕਰਾਂ ਕਿ ਜਿੱਦਾਂ ਨਾ ਕੋਈ ਤੁਹਾਡਾ ਜਦੋਂ ਮਿਹਨਤ ਨਾਲ ਤੁਸੀਂ ਕੰਮ ਕਰਦੇ ਹੋ, ਜਿੱਦਣ ਅਸੀਂ ਨੇ ਫਾਈਨਲ ਪ੍ਰੋਡਕਟ ਭਾਜੀ ਹੋਰਾਂ ਨੂੰ ਦਿਖਾਇਆ ਕਿ ਇਹਨਾਂ ਨੇ ਉਹ ਬੋਲ ਅੱਜ ਵੀ ਯਾਦ ਨੇ, ਇਹਨਾਂ ਨੇ ਸਾਡੀ ਟੀਮ ਨੂੰ ਪਤਾ ਕੀ ਕਿਹਾ ਕਿ ਤੁਸੀਂ ਪਹਿਲੀ ਵਾਰ ਮੇਰੇ ਕੋਲੇ ਆਏ ਸੀ ਲੱਕੜਬੱਗੇ ਬਣਾਉਣ ਵਾਸਤੇ, ਅੱਜ ਮੈਂ ਤੁਹਾਡੀ ਸੀਰੀਜ਼ ਦੇਖਣ ਤੋਂ ਬਾਅਦ ਕਹਿ ਰਿਹਾ ਹਾਂ ਵੀ ਇਹਦਾ ਪਾਰਟ ਟੂ ਬਣਾਉਣ ਵਾਸਤੇ ਮੈਂ ਤੁਹਾਨੂੰ ਅੱਗੋਂ ਆਫਰ ਕਰ ਰਿਹਾ। ਸੋ ਇਹ ਜਿਹੜੀ ਤਾਕਤ ਹੈ ਮਿਹਨਤ ਦੇ ਨਾਲ ਜਦੋਂ ਤੁਸੀਂ ਕੰਮ ਕਰਦੇ ਹੋ, ਲਗਨ ਦੇ ਨਾਲ ਇਹ ਸੋਚ ਕੇ ਕੰਮ ਕਰਦੇ ਹੋ ਕਿ ਅਸੀਂ ਆਪਦੀਆਂ, ਔਰ ਤੁਹਾਨੂੰ ਪਤਾ ਇਹ ਸੀਰੀਜ਼ ਪਹਿਲਾਂ ਅਸੀਂ ਹਿੰਦੀ ਦੇ ਵਿੱਚ ਪਲਾਨ ਕਰ ਰਹੇ ਸੀਗੇ ਜਦੋਂ ਪਹਿਲਾਂ ਇਹਦਾ ਸ਼ੁਰੂਆਤ ਸੀ, ਤਾਂ ਸਾਨੂੰ ਲੱਗਿਆ ਜਦੋਂ ਸੁਮੀਤ ਭਾਜੀ ਉਹਨਾਂ ਨੂੰ ਮਿਲੇ ਕਿ ਅਸੀਂ ਇਹਦਾ ਸਾਰਾ ਢਾਲਿਆ, ਇਹਨੂੰ ਪੰਜਾਬ ਦੇ ਕਲਚਰ ਦੇ ਵਿੱਚ ਲਿਆਂਦਾ। ਅੱਜ ਪੰਜਾਬ ਦੀ ਗੱਲ ਡੱਬ ਹੋ ਕੇ ਤਮਿਲ ਦੇ ਵਿੱਚ ਵੀ ਜਾਊਗੀ, ਪੰਜਾਬ ਦੀ ਕਹਾਣੀ ਤੇਲਗੂ ਦੇ ਵਿੱਚ ਵੀ ਜਾਊਗੀ। ਸਾਡੇ ਚਿਹਰੇ ਹੋ ਸਕਦਾ ਅੱਜ ਤੋਂ ਛੇ ਮਹੀਨੇ ਬਾਅਦ ਕੋਈ ਤਮਿਲ ਤੇਲਗੂ ਦੇ ਵਿੱਚ ਦੁਨੀਆ ਦੀਆਂ ਵੱਖ-ਵੱਖ ਭਾਸ਼ਾਵਾਂ 'ਚ ਦੇਖੇਗਾ। ਇਹ ਜਿਹੜੀਆਂ ਲੈਂਗੁਏਜਸ ਦੇ ਵਿੱਚ ਡੱਬ ਕਰਨ ਵਾਲੀ ਚੀਜ਼ ਆ, ਮੈਂ ਪਹਿਲਾਂ ਵੀ ਕਿਹਾ ਸੀ, ਬਹੁਤ ਹੈ ਤਾਂ ਬਹੁਤ ਔਖਾ, ਇੱਕੋ ਫਿਲਮ ਨੂੰ ਬਾਰਾਂ ਵਾਰ ਤੁਸੀਂ ਡੱਬ ਕਰਦੇ ਹੋ, ਪਰ ਜਿਹੜਾ ਐਫਰਟ ਤੁਸੀਂ ਭਾਜੀ ਕਰ ਰਹੇ ਹੋ ਨਾ, ਇਹ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਇੱਥੇ ਗੇਮ ਪਲਟੀ ਹੋ ਸਮਝੋ
ਇਹ ਡੈਫੀਨਿਟਲੀ ਗੇਮ ਚੇਂਜਿੰਗ ਹੈ, ਇਹ ਹੋਏਗਾ, I am very confident.
ਜੀ।
ਹਾਂਜੀ,
ਹਾਂਜੀ, ਆਓ ਜੀ, ਆਓ ਜੀ।
ਆਓ ਜੀ।
ਸਾਰਿਆਂ ਦਾ thank you ਕਿ ਤੁਸੀਂ ਸਾਨੂੰ ਕਵਰ ਕਰ ਰਹੇ ਹੋ ਤੇ ਸਾਡੀ ਲੱਕੜਬੱਗੇ ਆ ਰਹੀ ਹੈ। ਅ, ਡੇਢ ਦੋ ਸਾਲ ਦੀ ਮਿਹਨਤ ਹੈ, ਤੁਹਾਡੇ ਸਾਹਮਣੇ ਹੁਣ ਪੇਸ਼ ਹੋਊਗੀ। ਤਿੰਨ ਐਪੀਸੋਡ ਤੁਹਾਨੂੰ ਹੁਣ ਦਿਖਾਏ ਜਾਣਗੇ। ਮੈਂ ਇਹੀ ਕਹੂੰਗੀ, ਤਿੰਨ ਐਪੀਸੋਡ ਤੋਂ ਬਾਅਦ ਜਦੋਂ ਤੁਹਾਡਾ ਕ੍ਰਿਸਪ ਬਣੂਗਾ, ਤੁਹਾਨੂੰ ਕੇਬਲ ਵਨ ਡੈਫੀਨੇਟਲੀ ਡਾਊਨਲੋਡ ਕਰਨਾ ਪਊਗਾ ਕਿ ਇਹ ਤੋਂ ਅੱਗੇ ਕੀ ਹੋਇਆ, ਕਿਉਂਕਿ ਕਹਾਣੀ ਇੱਦਾਂ ਦੀ ਆ, ਬਿਲਡਅਪ ਹੀ ਇਹੋ ਜਿਹੇ ਹੋਏ ਪਏ ਨੇ ਕਿ ਤੁਹਾਨੂੰ ਉਹ ਡੈਫੀਨੇਟਲੀ ਸਬਸਕ੍ਰਿਪਸ਼ਨ ਲੈਣੀ ਪਊਗੀ। ਔਰ ਜਿਹੜੀ ਲੱਕੜਬੱਗੇ ਹੈ, ਇਹਦੀ ਜਿਹੜੀ ਮੇਕਿੰਗ ਹੈ, ਜਿਹੜੀ ਆਮ ਫਿਲਮਾਂ ਆਉਂਦੀਆਂ ਨੇ ਉਹਨਾਂ ਨਾਲੋਂ ਟੋਟਲੀ ਡਿਫਰੈਂਟ ਹੈ। ਤੁਹਾਨੂੰ ਕੈਮਰਾ ਬਰੀਥਿੰਗ ਲੈਂਦਾ ਨਜ਼ਰ ਆਊਗਾ, ਤੁਹਾਨੂੰ ਉਹਦੀ ਲਾਈਟਿੰਗ ਨਜ਼ਰ ਆਊਗੀ। ਸਾਡਾ ਜਿਹੜਾ ਲਾਈਟ ਦਾ ਵਰਕ ਹੋਇਆ ਆ, ਉਹ ਬਹੁਤ ਬਾਕਮਾਲ ਆ। ਸਾਡੇ ਡੀ ਓ ਪੀ ਨੇ ਬਹੁਤ ਸੋਹਣਾ ਕੰਮ ਕੀਤਾ ਉਹਦੇ ਵਿੱਚ।
ਹਰੇਕ ਬੰਦੇ ਨੇ ਬਹੁਤ ਸਾਰਾ ਸੋਹਣਾ ਕੰਮ ਕੀਤਾ ਹੈ। ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਸਾਡੀ ਵੈਨਿਟੀਜ਼ ਦੀ ਗੱਲ ਹੋਈ ਸੀ ਕਿ ਅਸੀਂ ਵੈਨਿਟੀਆਂ ਰੱਖੀਏ ਕਿ ਨਾ ਰੱਖੀਏ, ਤੇ ਮੈਂ ਤੇ ਰਿਸ਼ਵ ਨੇ ਇਹੀ ਗੱਲ ਕਿਹਾ ਸੀ ਕਿ ਜਦੋਂ ਸਾਡਾ ਕੰਟੈਂਟ ਰॉ ਆ ਤੇ ਅਸੀਂ ਆਪਣੇ ਆਰਟਿਸਟ ਨੂੰ ਵੀ ਉੱਦਾਂ ਹੀ ਰॉ ਹੀ ਰੱਖਣਾ ਸੀ। ਸੈੱਟ 'ਤੇ ਕੋਈ ਵੈਨਿਟੀ ਜਾਂ ਉਵੇਂ ਦੀ ਲੈਵਿਸ਼ ਸਹੂਲਤ ਨਹੀਂ ਦੇ ਸਕਦੇ। ਤੇ ਸਾਡੇ ਆਰਟਿਸਟ ਨੇ ਇੰਨਾ ਸਾਥ ਦਿੱਤਾ ਕਿ ਅਸੀਂ ਜਦੋਂ ਗਲੀਆਂ ਦੇ ਵਿੱਚ ਵੀ ਸ਼ੂਟ ਕਰਦੇ ਸੀ, ਅਸੀਂ ਉਹਨਾਂ ਨੂੰ ਗਲੀਆਂ 'ਚ ਹੀ ਬਿਠਾ ਕੇ ਉੱਥੇ ਹੀ ਚੇਅਰਾਂ 'ਤੇ ਆਮ ਰੋਟੀ ਖਵਾਈ ਆ। ਕੋਈ ਇਹਨਾਂ ਲਈ ਸਬਵੇ, ਉਹੋ ਜਿਹੀਆਂ ਚੀਜ਼ਾਂ ਅਸੀਂ ਇਹਨਾਂ ਨੂੰ ਨਹੀਂ ਪ੍ਰੋਵਾਈਡ ਕੀਤੀਆਂ। ਇਹਨਾਂ ਦੀਆਂ ਡਿਮਾਂਡਸ ਬਿਲਕੁਲ ਨਹੀਂ ਫੁੱਲਫਿਲ ਕੀਤੀਆਂ ਤੇ ਅਸੀਂ ਇਹਨਾਂ ਨੂੰ
ਡਿਮਾਂਡਸ ਹੈ ਨਹੀਂ ਸੀ ਸਾਡੀ।
ਡਿਮਾਂਡ ਕੋਈ ਨਹੀਂ ਸੀ ਸਾਡੀ,
ਪਰ ਅਸੀਂ ਫਿਰ ਵੀ ਜੇ ਇੱਕ ਡਾਇਰੈਕਟਰ ਨੂੰ ਹੁੰਦਾ ਕਿ ਕਿਤੇ ਆਰਟਿਸਟ ਅਗਲਾ ਕੁਝ ਉਹੋ ਜਿਹੀ ਡਿਮਾਂਡ ਨਾ ਕਰ ਲੇ, ਕੋਈ ਸੈੱਟ 'ਤੇ ਉਵੇਂ ਦਾ ਇਸ਼ੂ ਕ੍ਰੀਏਟ ਨਾ ਹੋ ਜਾਏ, ਕਿਤੇ ਸੈੱਟ ਤੋਂ ਹੀ ਨਾ ਭੱਜ ਜੇ।
ਸਾਨੂੰ ਰੋਲ ਹੀ ਡਿਮਾਂਡ ਸੀ ਸਾਡੀ।
ਬਟ ਨਹੀਂ, ਇਹਨਾਂ ਨੇ ਬਹੁਤ ਜ਼ਿਆਦਾ ਕੋਆਪਰੇਸ਼ਨ ਸ਼ੋਅ ਕੀਤਾ, ਕਿਉਂਕਿ ਕਹਾਣੀ ਆਮ ਜਿਹੇ ਕਿਰਦਾਰਾਂ ਦੀ ਆ, ਆਮ ਜਿਹੇ ਹੀ ਇਹਨਾਂ ਨੂੰ ਬੰਦੇ ਦਿਖਾਇਆ ਅਸੀਂ, ਆਮ ਜਿਹੇ ਹੀ ਇਹਨਾਂ ਦੇ ਕੱਪੜੇ ਨੇ। ਮੇਕਅਪ ਕਿਸੇ ਦਾ ਨਹੀਂ ਹੋਇਆ, ਸਿਰਫ ਕੁੜੀ ਨੂੰ ਛੱਡ ਕੇ, ਠੀਕ ਹੈ, ਕਿਉਂਕਿ ਉਹ ਵੀ ਡਿਮਾਂਡ ਸੀ। ਤੇ ਮੇਕਅਪ ਅਸੀਂ ਕਿਸੇ ਨੂੰ ਨਹੀਂ ਦਿੱਤਾ ਹੋਇਆ, ਸਿਰਫ ਇਹਨਾਂ ਨੂੰ ਬਲੱਡ ਦਿੱਤਾ ਹੋਇਆ ਹੈ। ਉਹ ਵੀ ਡਿਮਾਂਡ ਸੀ ਕਿ ਬਲੱਡ ਦੇਣਾ ਉਦੋਂ ਨਸੈਸਿਟੀ ਸੀ। ਤੇ ਮੈਨੂੰ ਉਮੀਦ ਹੈ ਕਿ ਜਿਵੇਂ ਮੇਰਾ ਵੀ ਪਹਿਲਾ ਕੰਮ ਹੈ ਤੇ ਮੈਨੂੰ ਵੀ ਤੁਸੀਂ ਹੌਸਲਾ ਦਿਓਗੇ, ਐਪਰੀਸ਼ੀਏਟ ਕਰੋਗੇ। ਮੈਨੂੰ ਨਹੀਂ ਪਤਾ ਮੈਂ ਕਿੰਨਾ ਸੋਹਣਾ ਕੀਤਾ, ਕਿੰਨਾ ਨਹੀਂ, ਪਰ ਮੈਂ ਆਪਣਾ ਹੰਡਰਡ ਪਰਸੈਂਟ ਦਿੱਤਾ। ਰਿਸ਼ਵ, ਹਾਂਜੀ,
ਆਓ ਜੀ, ਹਾਂਜੀ, ਅਬ ਦੇ ਹੁਣ ਬੋਲ ਬੋਲ ਬੋਲ।
ਰਿਸ਼ਵ ਮੇਰੇ ਰਾਈਟਰ, ਮੇਰੇ ਕੋ ਡਾਇਰੈਕਟਰ, ਅਸੀਂ ਦੋਵਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਮੈਨੂੰ ਆਸ ਹੈ ਕਿ ਤੁਹਾਨੂੰ ਸਾਡਾ ਕੰਮ ਬਹੁਤ ਪਸੰਦ ਆਊਗਾ, ਕਿਉਂਕਿ ਅਸੀਂ ਇਹਨਾਂ ਚੀਜ਼ਾਂ 'ਚੋਂ ਗੁਜ਼ਰੇ ਹੋਏ ਹਾਂ ਕਿ ਅਸੀਂ ਆਪਣਾ ਕੰਟੈਂਟ ਲੈ ਕੇ ਜਾਂਦੇ ਸੀ ਤੇ ਕੋਈ ਬੰਦਾ ਅਸੈਪਟ ਨਹੀਂ ਸੀ ਕਰਦਾ।
ਹੂੰ
ਹਾਂ, ਕੋਈ ਰਿਲੈਕਸ, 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 ਰਿਲੈਕਸ।
ਸੌਰੀ,
ਕੋਈ ਨਾ, ਕੋਈ ਗੁੱਡ। ਹਾਂ
ਤੁਸੀਂ ਕੱਟ ਕਰ ਦਿਓ।
ਕੋਈ ਨਹੀਂ।
ਚੱਲ ਇਸ ਹੁਣ ਤੂੰ ਪੜਦਾ ਸਵਾਲ।
ਬੇਸਿਕਲੀ ਮੈਂ ਇਹ ਕਹੂੰਗਾ ਕਿ ਕਿਉਂ ਦੇਖਣੀ ਚਾਹੀਦੀ ਹੈ ਜੀ ਫਿਲਮ, ਕਿਉਂਕਿ ਇਹ ਜਿੰਨਾ ਰੀਅਲਿਜ਼ਮ ਇਸ ਵੈਬ ਸੀਰੀਜ਼ 'ਚ ਹੈ, ਮੈਨੂੰ ਨਹੀਂ ਲੱਗਦਾ ਤੁਹਾਨੂੰ ਪੰਜਾਬ ਦੀ ਕੋਈ ਇਹੋ ਜਿਹੀ ਸੀਰੀਜ਼ ਜਾਂ ਇਹੋ ਜਿਹੀ ਫਿਲਮ 'ਚ ਦੇਖਣ ਨੂੰ ਮਿਲੂਗਾ। ਚਾਹੇ ਉਹ ਤੁਹਾਡਾ ਸਿਨੇਮਾ ਡਾਇਲੋਗ ਡਿਲੀਵਰੀ ਹੋਵੇ, ਐਕਟਿੰਗ ਹੋਵੇ ਜਾਂ ਲਾਈਟਿੰਗ ਹੋਵੇ, ਚਾਹੇ ਡੀਓਪੀ ਦਾ ਵਰਕ ਹੋਵੇ। ਤਾਂ ਮੈਨੂੰ ਇਹੀ ਹੈ ਕਿ ਲੋਕਾਂ ਨੂੰ ਇਸ ਸੀਰੀਜ਼ ਬਹੁਤ ਜ਼ਰੂਰੀ ਹੈ ਦੇਖਣੀ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਉਹ ਥੋੜ੍ਹੇ ਜਾਗਰੂਕ ਹੋਣ ਕਿ ਵੀ ਤੁਹਾਡੇ ਸਮਾਜ 'ਚ ਚੱਲ ਕੀ ਰਿਹਾ। ਤੇ ਸਮਾਜ ਦੀ ਗੱਲ ਹੁਣ ਮੈਂ ਇਹ ਕਹਿ ਰਿਹਾ ਕਿ ਜਿਹੜਾ ਨੈਸ਼ਨਲ ਲੈਵਲ ਦਾ ਕੰਟੈਂਟ ਕੇਬਲ ਵਨ 'ਤੇ ਆ ਰਿਹਾ, ਇਹ ਬਹੁਤ ਰਿਸਕੀ ਸੀਗਾ ਕਿ ਪੇਪਰ ਲੀਕ ਉੱਤੇ ਅੱਜ ਤੱਕ ਕੋਈ ਚੀਜ਼ ਨਹੀਂ ਬਣੀ।
ਹੂੰ ਹੂੰ
ਪਹਿਲੀ ਵਾਰ ਕੋਈ ਇੱਕ ਇਹ ਇਹੋ ਜਿਹਾ ਹਿੰਮਤ ਕਰਕੇ ਇਹੋ ਜਿਹੇ ਕੰਟੈਂਟ ਨੂੰ ਹੱਥ ਪਾ ਰਿਹਾ ਕਿ ਬਈ ਚਲੋ ਇਹ ਰਿਸਕ ਲੈ ਕੇ ਦੇਖਦੇ ਹਾਂ। ਤਾਂ ਮੈਨੂੰ ਲੱਗਦਾ ਕਿ ਇਹ ਪੰਜਾਬ ਹੀ ਕਰ ਸਕਦਾ। ਤਾਂ ਹੀ ਮੈਨੂੰ ਲੱਗਦਾ ਇਹ ਸੀਰੀਜ਼ ਦਾ ਕਿਸਮਤ ਸੀਗੀ ਸੀਰੀਜ਼ ਦੀ ਕਿ ਉਹਨੇ ਪੰਜਾਬ ਦੇ ਥਰੂ ਹੀ ਬਾਹਰ ਆਣੀ ਸੀ। ਇਹ ਗੱਲ ਨੇ ਹੁਣ ਐਸ ਐਸ ਸੀ ਦਾ ਪ੍ਰੋਟੈਸਟ ਹੋਇਆ, ਬਹੁਤ ਸਾਰੀ ਚੀਜ਼ਾਂ ਹੋਈਆਂ, ਬਹੁਤ ਲੋਕਾਂ ਦੀ ਨੌਕਰੀਆਂ ਗਈਆਂ, ਬਹੁਤ ਲੋਕਾਂ ਦੇ ਪੇਪਰ ਕੈਂਸਲ ਹੋਏ।
ਵੈਰੀ
ਮੈਂ ਇਹ ਚਾਹੂੰਗਾ ਕਿ ਉਹ ਲੋਕ ਜ਼ਰੂਰ ਦੇਖਣ ਕਿ ਵੀ ਕਿਸ ਤਰੀਕੇ ਨਾਲ ਇਹ ਸਿਸਟਮ 'ਚ ਲੂਪ ਹੈ, ਤਾਂ ਕਿ ਉਹ ਲੂਪ ਠੀਕ ਹੋ ਸਕੇ ਤੇ ਜਿੰਨਾ ਯੂਥ ਹੈ ਇੰਡੀਆ 'ਚ ਉਹਨੂੰ ਥੋੜ੍ਹੀ ਨੌਕਰੀ ਮਿਲੇ, ਥੋੜ੍ਹਾ ਵਧੀਆ ਸਿਸਟਮ ਬਣੇ।
ਔਰ ਇਹ ਨਾ ਕਹਾਣੀਆਂ, ਇਹਦੇ ਵਿੱਚ ਕੁਝ ਇੰਸੀਡੈਂਟ ਐਵੇਂ ਦੇ ਨੇ ਜੋ ਰੀਅਲ ਬੇਸਡ ਇੰਸੀਡੈਂਟ ਨੇ। ਮਤਲਬ ਇਹਦੀ ਬਿਗਨਿੰਗ ਤੋਂ ਹੀ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਤੁਹਾਨੂੰ ਦੋ ਹਜ਼ਾਰ ਸੱਤ ਦਾ ਵਿਆਪਮ ਕੇਸ ਹੋਇਆ ਸੀ, ਉਹਦੀ ਇੱਕ ਝਲਕ ਦੇਖਣ ਨੂੰ ਮਿਲੂਗੀ। ਤਾਮਿਲਨਾਡੂ ਦੇ ਵਿੱਚ ਛੱਬੀ ਸਟੂਡੈਂਟਸ ਨੇ ਸੁਸਾਈਡ ਕੀਤਾ ਸੀ, ਉਹਦੀ ਥੋੜ੍ਹੀ ਝਲਕ ਦੇਖਣ ਨੂੰ ਮਿਲੂਗੀ। ਜਿਵੇਂ ਸੈਂਟਰ ਪੇਪਰ ਲੀਕ ਕਰਦੇ ਨੇ, ਉਹਦੀ ਝਲਕ ਵੇਖਣ ਨੂੰ ਮਿਲੂਗੀ। ਮਤਲਬ ਅਸੀਂ ਟਰੂ ਇਵੈਂਟਸ ਲਏ ਹੋਏ ਨੇ। I hope ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ। And Sumeet sir the definitely thank you, ਕਿਉਂਕਿ ਕੋਈ ਬੰਦਾ ਹੱਥ ਨਹੀਂ ਪਾਉਂਦਾ ਨਵੇਂ ਬੰਦਿਆਂ ਨੂੰ ਅਤੇ ਉਹਨਾਂ ਦੀ ਕੰ ਕਹਾਣੀ ਨੂੰ ਅਸੈਪਟ ਨਹੀਂ ਕਰਦਾ, ਕਿਉਂਕਿ ਉਹ ਕਹਿੰਦੇ ਨੇ ਕਿ ਨਵੇਂ ਚਿਹਰੇ ਲੈ ਕੇ ਆਓ, ਨਵੇਂ ਲੋਕ ਲੈ ਕੇ ਆਓ, ਅਸੀਂ ਫਿਰ ਤੁਹਾਡੀ ਕਹਾਣੀ ਨੂੰ ਅਸੈਪਟ ਕਰਾਂਗੇ ਜਾਂ ਤੁਹਾਨੂੰ ਚਾਂਸ ਦੇਵਾਂਗੇ। But he accepted. I really thank you sir. ਚਲੇ ਗਏ?
ਹੂੰ ਐਤੀ ਨੇ ਐਤੀ ਨੇ
<laughs> Thank you sir. ਅਤੇ ਅਰਮਨ ਸਿੱਧੂ ਸਾਡੇ ਪ੍ਰੋਡਿਊਸਰ, ਉਹਨਾਂ ਦਾ ਵੀ ਬਹੁਤ ਜ਼ਿਆਦਾ thank you, ਕਿਉਂਕਿ ਉਹ ਵੀ ਸਾਡੇ ਨਾਲ ਯੂਨੀਵਰਸਿਟੀ ਤੋਂ ਹੀ ਪੜ੍ਹੇ ਹੋਏ ਨੇ। ਅਸੀਂ ਸਾਰੇ ਸਟੂਡੈਂਟ ਹੀ ਹਾਂ, ਪੰਜਾਬੀ ਯੂਨੀਵਰਸਿਟੀ ਤੋਂ ਸਾਰੇ ਨਿਕਲੇ ਹੋਏ ਹਾਂ। ਸ ਕੋਈ ਐਕਟਰ ਬਣਨ ਲਈ ਨਿਕਲਿਆ ਸੀ, ਕੋਈ ਡਾਇਰੈਕਟਰ ਬਣਨ ਲਈ ਨਿਕਲਿਆ ਸੀ, ਕੋਈ ਪ੍ਰੋਡਿਊਸਰ ਬਣਨ ਲਈ ਨਿਕਲਿਆ ਸੀ। ਔਰ ਇਹ ਇੱਦਾਂ ਨਹੀਂ ਹੈ ਕਿ ਅਸੀਂ ਇੱਕਦਮ ਆਏ ਹਾਂ, ਸਾਡੀ ਪਿੱਛੇ ਬਹੁਤ ਸਾਰੀ ਜਰਨੀ ਆ। ਕਿਸੇ ਨੇ ਛੇ ਸਾਲ ਲਾਏ ਨੇ, ਕਿਸੇ ਨੇ ਬਾਰਾਂ ਸਾਲ ਲਾਏ ਨੇ। ਬਸ ਇਹ ਹੈ ਕਿ ਸਾਡੇ ਚਿਹਰਿਆਂ ਨੂੰ ਇੱਕ ਫੇਮ ਜਾਂ ਨਾਮ ਨਹੀਂ ਮਿਲਿਆ, ਜਾਂ ਸਾਡੀ ਉਸ ਤਰੀਕੇ ਦੀ ਸਮਝ ਲਓ ਪੀ ਆਰ ਨਹੀਂ ਆ ਕਿ ਸਾਡੀ ਕਿਸੇ ਨੂੰ ਜਾਣਕਾਰੀ ਹੋਵੇ ਜਾਂ ਕਿਸੇ ਨੂੰ ਜਾਣ ਪਛਾਣ ਹੋਵੇ। ਬਟ thank you ਸਾਰਿਆਂ ਦਾ ਹੀ thank you ਕਿ ਸਾਰਿਆਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ।
ਇਹਦੇ ਨਾ ਮੈਂ ਨਾ ਇੱਕ ਚੀਜ਼ ਇੱਥੇ ਐਡ ਕਰਦਾ ਅਰਮਨ ਸਿੱਧੂ ਦੇ ਬਾਰੇ। ਅਸੀਂ ਨਾ ਜਿੱਦਣ ਸੁਮੀਤ ਭਾਜੀ ਹੋਰਾਂ ਕੋਲੋਂ ਯੈਸ ਕਰਵਾ ਕੇ ਆ ਗਏ, ਮੈਂ ਅਰਮਨ ਮੇਰੇ ਨਾਲ ਸੀ, ਮੈਂ ਕਿਹਾ ਅਰਮਨ ਆਪਾਂ ਨੇ ਪੰਗਾ ਤਾਂ ਲੈ ਲਿਆ, ਮੈਂ ਕਿਹਾ ਤੂੰ ਕਰ ਲੇਗਾ? ਇਹ ਮਾਂ ਦਾ ਪੁੱਤ ਦੀ ਪਿੱਠ ਸੁਣਦੀ ਹੈ, ਇਹਨੇ ਅੱਜ ਤੱਕ ਮੈਨੂੰ ਕਦੇ ਇਹ ਨਹੀਂ ਕਿਹਾ ਵੀ ਨਹੀਂ ਹੋਊਗਾ, ਕਰ ਲਾਂਗੇ ਸਰ, ਕਰ ਲਾਂਗੇ ਸਰ। ਕਿਵੇਂ ਕਰਦਾ ਰਿਹਾ ਇਹ ਜਾਣਦਾ, ਪਰ ਇਸ ਮੁੰਡੇ ਦੀ ਇਹ ਸਿਫਤ ਆ ਕਿ ਥੀਏਟਰ ਡਿਪਾਰਟਮੈਂਟ ਚੋਂ ਐਕਟਰ ਵੀ ਨਿਕਲੇ ਨੇ, ਡਾਇਰੈਕਟਰ ਵੀ ਨਿਕਲੇ ਨੇ ਤੇ ਪਹਿਲਾ ਪ੍ਰੋਡਿਊਸਰ ਨਿਕਲਿਆ, ਠੀਕ ਆ, ਥੀਏਟਰ ਡਿਪਾਰਟਮੈਂਟ ਚੋਂ। ਔਰ ਜਿੰਨੀ ਸ਼ਿੱਦਤ ਨਾਲ ਇਹਨੇ ਕੰਮ ਕੀਤਾ, ਕੋਈ ਵੀ ਪ੍ਰੋਬਲਮ ਹੁੰਦੀ ਸੀ ਇਹਨੇ ਮਾਂ ਦੇ ਪੁੱਤ ਨੇ ਮੱਥੇ ਤੇ ਤਿਉੜੀ ਨਹੀਂ ਪਾਈ, ਇਹਨੇ ਹੱਸ ਕੇ ਇਹੀ ਕਹਿਣਾ ਸਰ ਟੈਨਸ਼ਨ ਨਾ ਲਓ ਮੈਂ ਕਰ ਲੂੰਗਾ। ਅੱਜ ਵੀ ਮੈਨੂੰ ਕੋਈ ਰਾਤ ਮੈਂ ਡੇਢ ਵਜੇ ਨੂੰ ਕੋਈ ਚੀਜ਼ ਕਹੀ, ਮੈਂ ਕਿਹਾ ਕਰ ਲੇਗਾ? ਕਹਿੰਦਾ ਕਰ ਲਾਂਗਾ। ਸੋ ਇਹ ਇਦਾਂ ਦੇ ਮੁੰਡੇ ਜਦੋਂ ਪ੍ਰੋਡਿਊਸਰ ਬਣਦੇ ਨੇ, ਔਰ ਇਹਨੇ ਪ੍ਰੋਡਕਸ਼ਨ ਹਾਊਸ ਤੋਂ ਕੰਮ ਸ਼ੁਰੂ ਕੀਤਾ, ਪ੍ਰੋਡਕਸ਼ਨ ਕਰਦਾ ਸੀ, ਤੇ ਇਹਨੂੰ ਬਰੀਕੀਆਂ ਦਾ ਪਤਾ, ਪੈਸਾ ਕਿੱਥੋਂ ਬਚਦਾ, ਕਿੱਥੇ ਲਾਉਣਾ, ਇਹਨੂੰ ਬਹੁਤ ਚੰਗੀ ਤਰ੍ਹਾਂ ਪਤਾ ਸੀ। ਸੋ ਜਿੰਨਾ ਸੁਮੀਤ ਭਾਜੀ ਦਾ thanks, ਮੈਂ ਉਨਾ ਹੀ ਅਰਮਨ ਦਾ thanks ਕਰਦਾ ਕਿ ਪਹਿਲੇ ਦਿਨ ਤੋਂ ਇਹ ਮੁੰਡਾ ਸੀ ਜਿਹੜਾ ਮੇਰੇ ਕੋਲੇ ਆਇਆ ਸੀ ਤੇ ਆਖਰ ਤੱਕ ਇਹ ਮੇਰੇ ਨਾਲ ਨਿਭਿਆ ਤੇ ਇਹਨੇ ਕਦੇ ਵੀ ਮੇਰਾ ਸਿਰ ਨਹੀਂ ਝੁਕਣ ਦਿੱਤਾ ਸੁਮੀਤ ਸਰ ਹੋਰਾਂ ਦੇ ਅੱਗੇ। ਸੋ ਬਹੁਤ ਬਹੁਤ thanks ਅਰਮਨ ਦਾ। ਆਓ ਜੀ ਅਵਰ।
ਬੋਲ।
ਹੁਣ ਮੈਨੂੰ ਜਾ।
ਬਹੁਤ ਮਿਹਨਤ ਕੀਤੀ ਹੈਗੀ, ਆਓ ਬੋਲ ਲਈ, ਹੁਣ ਤੇਰਾ ਟਾਈਮ ਆਗਾ। ਇਹਨੇ ਮੁੰਡੇ ਨੇ ਨਾ ਮੇਰੇ ਨਾਲ ਮੈਨੂੰ ਨੁਕਸਾਨ ਵੀ ਕਰਤਾ ਸੀਗਾ, ਬਚਾ ਲਿਆ ਸੀਗਾ। ਜਦੋਂ ਤੁਸੀਂ ਪੁੱਛਦੇ ਸੀ ਨਾ ਕਿ ਇਮੋਸ਼ਨਲ ਸੀਨ ਕਿਹੜਾ ਹੋਇਆ, ਮੈਂ ਇਹਦੇ ਵੱਲ ਦੇਖ ਰਿਹਾ ਸੀ, ਮੇਰੇ ਵੱਲ, ਕਿ ਇਸੇ ਦੀ ਕਾਂਡ ਹੋ ਗਿਆ ਸੀ। He is very talented actor ਔਰ ਓਨਾ ਹੀ ਮੁੰਡਾ। ਬੋਲ ਬਾਈ।
ਮੈਂ ਕਹਿੰਦਾ ਬਹੁਤ ਹੈ ਇੰਨਾ।
ਨਾ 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 ਨਾ, ਹੁਣ ਬੋਲ ਤੂੰ।
ਨਹੀਂ, ਉਹ ਕਾਂਡ ਤਾਂ ਨਹੀਂ ਹੁਣ ਦੱਸਣਾ ਜੀ, ਬਸ ਮੈਂ ਤਾਂ ਮਤਲਬ ਮੈਨੂੰ ਹੁਣ ਸਾਰਾ ਕੁਝ ਵੈਸੇ ਕਵਰ ਹੋ ਚੁੱਕੀਆਂ ਗੱਲਾਂ, ਉਹੀ ਗੱਲਾਂ ਨੇ ਬਾਈ ਜੀ। ਮੇਰੇ ਤਾਂ ਇੱਕ ਤੁਹਾਨੂੰ ਗੁਜ਼ਾਰਿਸ਼ ਹੈ ਕਿ ਇਹ ਗੱਲਾਂ ਸਾਰੀਆਂ ਜਿੰਨੀਆਂ ਵੀ ਹੋਈਆਂ ਗੀਆਂ, ਇਹ ਜ਼ਿਆਦਾ ਲੋਕਾਂ ਤੱਕ ਪਹੁੰਚਣ ਤਾਂ ਬਿਹਤਰ ਗੱਲ ਹੋਊਗੀ, ਹੈ ਨਾ? ਕਿਉਂਕਿ ਉਹੀ ਫੈਸਲਾ ਕਰਨਗੇ, ਜਿੰਨੇ ਜ਼ਿਆਦਾ ਲੋਕ ਦੇਖਣਗੇ ਉਹ ਸਾਡੀਆਂ ਕਮੀਆਂ ਵੀ, ਸਾਡੀਆਂ ਖੂਬੀਆਂ ਵੀ, ਉਹ ਸਾਰੀਆਂ। ਕਿਉਂਕਿ ਜੇ ਸੌ ਚੋਂ ਦੇਖਣਗੇ ਹੀ ਦਸ ਲੋਕ, ਤੁਹਾਡੀ ਗੱਲ ਹੀ ਦਸ ਲੋਕਾਂ ਤੱਕ ਪਹੁੰਚੂਗੀ, ਤਾਂ ਉਹ ਕਿਵੇਂ ਅਸੀਂ ਕਿਵੇਂ ਉਸ ਚੀਜ਼ ਨੂੰ ਰੈਕਗਨਾਈਜ਼ ਕਰਾਂਗੇ, ਹੈ ਨਾ? ਮੈਨੂੰ ਲੱਗਦਾ ਕਿ ਜ਼ਿਆਦਾਤਰ ਲੋਕਾਂ ਤੱਕ ਪਹੁੰਚਾਉਣਾ, ਤੁਸੀਂ ਵੀ ਉਹਦੇ ਬਹੁਤ ਵੱਡੇ ਇੱਕ ਕੜੀ ਹੋ ਅਤੇ ਤੁਹਾਡੇ ਥਰੂ ਹੀ ਪਹੁੰਚਦੀ ਆ, ਉਹਦੇ ਲਈ ਥੋੜ੍ਹੀ ਜਿਹੀ ਮਿਹਰ ਦੀ ਨਜ਼ਰ ਰੱਖਿਓ। ਅਸੀਂ ਸਾਰੇ ਨਵੇਂ ਆ, ਪਹਿਲੀ ਵਾਰ ਕੰਮ ਕੀਤਾ ਅਤੇ ਇਹ ਸਾਡੀ ਸਾਰਿਆਂ ਦੀ ਇੱਕ ਬਹੁਤ ਵੱਡੀ ਮਤਲਬ ਦੌੜ ਸੀ ਜਿਹੜੀ ਇੱਥੇ ਆ ਕੇ ਅਸੀਂ ਰੁਕੇ ਹਾਂ ਅਤੇ ਅਸੀਂ ਆਪਦੇ ਆਪ ਨੂੰ ਦਿਖਾਉਣਾ ਦੀ ਕੋਸ਼ਿਸ਼ ਕਰ ਰਹੇ ਹਾਂ ਲੋਕਾਂ ਨੂੰ। ਮੈਨੂੰ ਲੱਗਦਾ ਕਿ ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈਗਾ ਕਿ ਇੱਕ ਵਾਰੀ ਸਾਨੂੰ ਦੱਸਿਆ ਜਾਵੇ ਕਿ ਅਸੀਂ ਕੀ ਕੀਤਾ, ਅਤੇ ਉਹਦੇ ਲਈ ਤੁਹਾਨੂੰ ਦੇਖਣਾ ਜ਼ਰੂਰ ਪਊਗਾ, ਹੈ ਨਾ? ਉਹ ਅਸੀਂ ਆਪਦੇ ਵੱਲੋਂ ਮਿਹਨਤ ਕੀਤੀ ਆ, ਜਿੰਨੇ ਵੀ ਸਾਡੇ ਕੋਲੇ ਸੋਰਸਸ ਸੀਗੇ, ਜਿੰਨਾ ਸਾਡਾ ਵੱਸ ਚੱਲਿਆ ਚੀਜ਼ਾਂ 'ਤੇ, ਅਸੀਂ ਉਹਨਾਂ ਕੀਤਾ, ਮਿਹਨਤ ਕੀਤੀ, ਬਾਕੀ ਤੁਹਾਡੇ 'ਤੇ ਆ। ਬਹੁਤ ਧੰਨਵਾਦ ਜੀ।
ਹੂੰ ਨਵਨੀਤ ਆ ਰਾਜ, ਆ ਆ ਆ, ਬੋਲ।
ਅਮ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਭ ਤੋਂ ਪਹਿਲਾਂ ਸਾਰੇ ਜਣੇ ਆਏ, ਧੰਨਵਾਦ। ਤੇ ਅ, ਸਾਰੇ ਜਣੇ, ਸਾਰੇ ਰੰਗਮੰਚ ਵਾਲੇ ਨੇ, ਸਾਰੇ ਥੀਏਟਰ ਵਾਲੇ ਨੇ, ਤੇ ਮੈਂ ਇਹ ਕਹਿਣਾ ਚਾਹੂੰਗੀ, ਇੱਕ ਵਾਰੀ ਥੀਏਟਰ ਵਾਲਿਆਂ ਕਰਕੇ, ਰੰਗਮੰਚ ਵਾਲਿਆਂ ਕਰਕੇ ਇੱਕ ਵਾਰੀ ਇਹ ਸੀਰੀਜ਼ ਨਾ ਜ਼ਰੂਰ ਵੇਖਿਓ। ਹੋਰ ਕਿਸੇ ਚੀਜ਼ ਦਾ ਮੈਨੂੰ ਪਤਾ ਨਹੀਂ, ਪਰ ਐਕਟਿੰਗ ਦਾ ਤੇ ਮੈਂ ਗਰੰਟੀ ਲੈ ਸਕਦੀ ਹਾਂ ਤੇ ਨਾਲ ਦੇ ਨਾਲ ਡਾਇਰੈਕਸ਼ਨ ਦੀ ਵੀ ਮੈਂ ਗਰੰਟੀ ਲੈ ਸਕਦੀ ਹਾਂ, ਕਿਉਂਕਿ ਪਰਮਿੰਦਰ ਇਹ ਕਹਿੰਦੀ ਜ਼ਰੂਰ ਹੈ ਕਿ ਮੈਂ ਨਵੀਂ ਆ, ਬਟ ਇਹ ਨਵੀਂ ਨਹੀਂ ਆ। ਇਹਨੇ ਬਹੁਤ ਸਾਰਾ ਕੰਮ ਕੀਤਾ। ਐਕਚੁਅਲੀ ਸਭ ਨੇ ਬਹੁਤ ਸਾਰਾ ਕੰਮ ਕੀਤਾ, ਸਾਡੇ ਤੇ ਸਰ ਵੀ ਨਾਲ ਨੇ, ਤੇ ਸਭ ਨੇ ਬਹੁਤ ਸਾਰਾ ਕੰਮ ਕੀਤਾ। ਦਸ ਦਸ ਬਾਰਾਂ ਬਾਰਾਂ ਸਾਲ ਤੋਂ ਅਸੀਂ ਰੰਗਮੰਚ 'ਚ ਲੱਗੇ ਹੋਏ ਆ। ਇਹ ਸਾਰੇ ਪੰਜਾਬੀ ਵਾਲੇ ਨੇ, ਮੈਂ ਪੰਜਾਬ ਵਾਲੀ ਹਾਂ। ਮੈਂ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੀ ਹਾਂ ਤੇ ਇਹ ਸਾਰੇ ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹੇ ਨੇ। ਅੱਛਾ, ਅਸੀਂ ਵੀ, ਓ ਸੌਰੀ ਸਰ, ਸੀਨੀਅਰ ਸਰ। ਤੇ ਸੋ ਸਾਰੇ ਰੰਗਮੰਚ ਵਾਲੇ ਨੇ, ਸੋ ਇਹਨਾਂ ਦੇ ਨਾਂ ਦੇ ਉੱਤੇ ਇੱਕ ਵਾਰੀ ਵੈਬ ਸੀਰੀਜ਼ ਜ਼ਰੂਰ ਵੇਖਿਓ। ਜਿਹੜਾ ਨਵੇਂਪਨ ਦੀ ਡਿਮਾਂਡ ਮੈਨੂੰ ਲੱਗਦਾ ਅੱਜ ਕੱਲ੍ਹ ਸਾਰੇ ਜਾਣੇ ਕਰ ਰਹੇ ਨੇ ਨਾ, ਉਹ ਨਵਾਂਪਨ ਤੁਹਾਨੂੰ ਇਸ ਸੀਰੀਜ਼ 'ਚ ਵੇਖਣ ਨੂੰ ਮਿਲੇਗਾ। ਔਰ ਟ੍ਰੇਲਰ ਵੇਖ ਕੇ ਤੇ ਪਤਾ ਲੱਗ ਹੀ ਗਿਆ ਹੋਊਗਾ ਸਾਰਿਆਂ ਨੂੰ। ਪਹਿਲੇ ਤਿੰਨ ਐਪੀਸੋਡ ਵੇਖੋ, ਫਿਰ ਕਹੋ ਜੀ ਹੋਰ ਤਿੰਨ ਲਿਆਓ, ਫਿਰ ਅਗਲੇ ਤਿੰਨ ਐਪੀਸੋਡਸ ਵੀ ਲੈ ਕੇ ਆਵਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਪਰਮ ਦਾ, ਸੁਮਿਤ ਸਰ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਆ ਵੀ ਕੁੜੀ, ਆ ਜਾ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I think ਸਭ ਨੇ ਸਾਰਾ ਕਵਰ ਕਰਤਾ। I really want to thank you all. ਤੁਸੀਂ ਸਾਰੇ ਆਏ, ਤੁਹਾਡੀ ਹੱਲਾਸ਼ੇਰੀ ਹੈ ਕਿ ਹਨਾ ਦੂਜਾ
ਦੂਜਾ ਕਾਲਾ ਰੱਖ ਲਓ।
ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ।
ਗੱਲ ਨਹੀਂ, ਫਿਰ ਬਾਹਲਾ ਉੱਚੀ ਐਂ ਲੱਗਦਾ ਵੀ ਥੀਏਟਰ ਵਾਲੇ ਚੀਕ ਚੀਕ ਕੇ ਬੋਲਦੇ ਆ।
ਗੱਲ ਪਹੁੰਚਣੀ ਚਾਹੀਦੀ ਆ।
ਨਹੀਂ, ਅਸੀਂ ਅੰਦਰ ਵੀ ਗੱਲ ਕਰ ਲੈਂਦੇ ਹੁੰਦੇ ਹਾਂ।
ਹਾਂ, ਨਹੀਂ ਨਹੀਂ, ਪਹੁੰਚ ਜੂਗੀ ਗੱਲ। ਤੇ ਮੈਂ ਕੇਬਲ ਵਨ ਦੀ ਬਹੁਤ ਥੈਂਕਫੁਲ ਹਾਂ, I really grateful ਕਿ ਇੰਨੀ ਸੋਹਣੀ ਟੀਮ ਹੈ, ਇੰਨੇ ਸੋਹਣੇ ਕੋ ਐਕਟਰਸ, ਇੰਨੇ ਵਧੀਆ ਰਾਈਟਰ ਡਾਇਰੈਕਟਰ ਸਾਨੂੰ ਮਿਲੇ, ਜਿਨ੍ਹਾਂ ਨੇ ਕੁਛ ਮੌਸਮ ਨਹੀਂ ਦੇਖਿਆ, ਇੱਦਾਂ ਨਹੀਂ ਦੇਖਿਆ ਕਿ ਹਾਂ ਰਿਸੋਰਸਿਸ ਕੀ ਹੈ, ਕਿੱਦਾਂ ਹੈ, ਔਖੇ ਹੋ ਕੇ ਕਰ ਰਹੇ ਹੈ, ਇਹ ਸਭ ਨਹੀਂ, ਬਸ ਆਪਣਾ ਪ੍ਰੋਜੈਕਟ, ਸਾਡੀ ਸਟੋਰੀ ਕਿੰਨੇ ਵਧੀਆ ਤਰੀਕੇ ਨਾਲ ਅਸੀਂ ਕਹਿ ਸਕੀਏ, ਕਿੰਨੇ ਵਧੀਆ ਤਰੀਕੇ ਨਾਲ ਅਸੀਂ ਪੋਰਟਰੇ ਕਰ ਸਕੀਏ, ਕਿੰਨੇ ਸੋਹਣੇ ਤਰੀਕੇ ਨਾਲ ਇੱਕ ਵਰਲਡ ਲੈਵਲ ਦੇ ਤਰੀਕੇ ਨਾਲ ਕੀ ਤੁਹਾਨੂੰ ਤੁਹਾਡੇ ਤੱਕ ਪਹੁੰਚਾ ਸਕੀਏ। ਇੰਨੇ ਡੀ ਓ ਪੀ ਸਰ ਨੇ ਬਹੁਤ ਵਧੀਆ ਕੰਮ ਕੀਤਾ, ਉਹ ਇੱਥੇ ਹੈ ਨਹੀਂ ਗੇ, ਹਰਪ੍ਰੀਤ ਜੀ। ਅਤੇ ਸਾਡੇ ਕੋ ਐਕਟਰਸ, ਇਹਨਾਂ ਦਾ ਬਹੁਤ ਸੋਹਣਾ ਸਾਥ ਸੀਗਾ ਕਿ ਸੀਨ ਨੂੰ ਉਠਾਉਣ ਲਈ ਇੱਕ ਇਕੱਲਾ ਐਕਟਰ ਨਹੀਂ ਉਠਾ ਸਕਦਾ, ਅਤੇ ਲਿਖਿਆ ਬਹੁਤ ਸੋਹਣਾ ਗਿਆ, ਉਸਦੀ ਰਿਸਰਚ ਬਹੁਤ ਹੋਈ ਹੈ ਸਟੋਰੀ 'ਤੇ, ਰੀਡਰਾਫਟਿੰਗ ਬਹੁਤ ਹੋਈ ਹੈ। ਅਤੇ I really want to thank you all ਕਿ ਤੁਸੀਂ ਸਾਡਾ ਇੰਨਾ ਸਾਥ ਦੇ ਰਹੇ ਹੋ, ਤੁਸੀਂ ਇੱਥੇ ਪਹੁੰਚੇ ਸਾਨੂੰ ਹੱਲਾਸ਼ੇਰੀ ਦੇਣ ਲਈ। ਅਤੇ ਇਹੀ ਮੇਰੀ ਰਿਕੁਐਸਟ ਹੈ ਕਿ ਆਡੀਅੰਸ ਵੀ ਸਾਡਾ ਸਾਥ ਦੇਵੇ ਅਤੇ ਦੇਖੇ ਜ਼ਰੂਰ ਕਿ ਇਹ ਬਹੁਤ ਡਿਫਰੈਂਟ ਕਨਸੈਪਟ ਹੈ, ਡਿਫਰੈਂਟ ਕੰਟੈਂਟ ਹੈ, ਅਤੇ ਵੈਬ ਸੀਰੀਜ਼ ਨੂੰ ਜਿੰਨਾ ਹੱਲਾਸ਼ੇਰੀ ਦਓਗੇ, ਅਸੀਂ ਸੋਹਣਾ ਸੋਹਣਾ ਕੰਟੈਂਟ ਤੁਹਾਡੇ ਤੱਕ ਲੈ ਕੇ ਆਵਾਂਗੇ। ਬਹੁਤ ਬਹੁਤ thank you.
ਆਓ ਆਇਓ ਜੋ ਆ ਜਾ ਆ ਜਾ ਆ ਜਾ ਆ ਜਾ, ਬੋਲ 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 ਬੋਲ, ਇੰਨਾ ਤੁਸੀਂ ਮਿਹਨਤ ਕੀਤੀ ਆ।
ਤੂੰ ਵੱਧ ਚੱਲਦਾ, ਤੂੰ ਵੱਧ ਚੱਲਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੇ ਬੋਲਤਾ ਜੀ ਜੋ ਜੋ ਬੋਲਣਾ ਸੀ। ਬਸ ਇਹੀ ਕਵਾਂਗੇ, ਵੱਧ ਤੋਂ ਵੱਧ ਪਿਆਰ ਦਿਓ ਵੀ। ਅਖ ਅਖੀਰ 'ਤੇ ਗੱਲ ਆਹੀ ਹੋ ਜਾਂਦੀ ਹੈ ਵੀ ਸਾਰੇ ਕਹਿੰਦੇ ਨੇ ਵਧੀਆ ਕੰਟੈਂਟ ਨਹੀਂ ਆਉਂਦਾ, ਅਤੇ ਹੁਣ ਬਣਾਇਆ ਸਾਰਿਆਂ ਨੇ, ਮਿਹਨਤ ਕੀਤੀ ਹੈ ਜੀ, ਸਾਰਿਆਂ ਦੇ ਹੀ ਬਹੁਤ ਸੋਹਣੇ ਕਰੈਕਟਰ ਨੇ, ਹਰੇਕ ਚੀਜ਼ 'ਤੇ ਬਰੀਕੀ 'ਚ ਕੰਮ ਹੋਇਆ। ਸੋ ਬਾਕੀ ਤੁਸੀਂ ਦੇਖ ਕੇ ਰਿਵਿਊ ਜ਼ਰੂਰ ਦਿਓ ਅਤੇ ਵਧੀਆ ਹੀ ਹੋਊਗਾ। ਸੋ ਬਸ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਆਓ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦਾ, ਜੋ ਕਵਰੇਜ ਕਰ ਰਹੇ ਹੋ। ਤੇ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਇੱਕ ਛੋਟਾ ਜਿਹਾ ਜਵਾਕ ਜੰਮਿਆ ਸੀਗਾ ਤੇ ਉਹ ਪਾਲਿਆ ਪੋਸਿਆ, ਉਹਨੂੰ ਖੁਰਾਕ ਖਵਾਈ, ਤੇ ਹੁਣ ਤੁਹਾਡੇ ਹੱਥਾਂ 'ਚ ਆ, ਤੁਸੀਂ ਦੱਸਣਾ ਗਾ ਵੀ ਕਿਵੇਂ ਦੇ ਉਹਨੂੰ ਸੰਸਕਾਰ ਮਿਲੇ ਆ ਤੇ ਕਿਵੇਂ ਦਾ ਉਹ ਹੈਗਾ, ਉਹਦੀਆਂ ਮਾੜੀਆਂ ਆਦਤਾਂ ਕੀ ਨੇ, ਉਹਦੀਆਂ ਚੰਗੀਆਂ ਕੀ ਨੇ, ਉਹ ਹੁਣ ਤੁਸੀਂ ਦੱਸਣਾ ਤੇ ਦੇਖਣਾ ਜ਼ਰੂਰ ਕੇਬਲ ਵਨ ਤੇ। Thank you so much.
ਮੈਂ ਇੱਕ ਗੱਲ ਮੈਂ ਹੋਰ ਕਰਨੀ ਚਾਹਣਾ ਕਿ
ਆ ਜਾ ਆ ਜਾ।
ਕਿ ਆਪਾਂ ਬਈ ਜੀ ਜੋ ਮੇਰੀ ਮੇਰੀ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਵੀ ਇਹ ਸੇਮ ਮੇਰੀ ਗੱਲ ਰਹੀ ਆ, ਤੇ ਜਿਹੜੀ ਬਾਈ ਜੀ ਮਨਾ ਕਰਦੇ ਗੱਲ ਮਨਾ ਕਰਨ ਦੀ ਗੱਲ ਕਰ ਰਹੇ ਸੀ ਕਿ ਮਨਾ ਕਰ ਦਿੰਦੇ ਆ, ਮੈਂ ਮੈਨੂੰ ਬਹੁਤ ਵਾਰੀ ਹੋ ਜਾਂਦਾ ਮੇਰੇ ਨਾਲ ਇਹ ਪ੍ਰੋਬਲਮਸ ਕਿ ਮੈਨੂੰ ਕੁਝ ਚੀਜ਼ਾਂ ਨਹੀਂ ਪਸੰਦ ਕਿ ਥੀਏਟਰ ਦੇ ਵਿੱਚ ਜਾਂ ਸਿਨੇਮੇ ਦੇ ਵਿੱਚ ਦਿਖਾਈਆਂ ਜਾਣ। ਤੇ ਮੈਨੂੰ ਪਰਸਨਲੀ ਇਹ ਲੱਗਦਾ ਹੁੰਦਾ ਕਿ ਇਸ਼ੂ ਬੇਸਡ ਸਿਨੇਮਾ ਹੋਣਾ ਚਾਹੀਦਾ। ਉਹਦੇ ਲਈ ਕੋਈ ਵੀ ਆਊਗਾ, ਉਹ ਚਾਹੇ ਕੋਈ ਘੱਟ ਪੈਸਾ ਲੈ ਕੇ ਆਵੇ ਸਾਡੇ ਕੋਲੇ, ਕੋਈ ਵੱਧ ਪੈਸਾ ਲੈ ਕੇ ਆਵੇ, ਕੋਈ ਅਮੀਰ ਹੈ, ਇਹ ਨਹੀਂ ਕਿ ਕੋਈ ਅਮੀਰ ਸਾਨੂੰ ਪੈਸੇ ਨਾਲ ਖਰੀਦ ਲੂਗਾ ਕਿ ਆਹ ਚੀਜ਼ ਕਰ ਲਾ ਪੈਸਾ ਦੇ ਦੇ, ਨਹੀਂ।
ਜੇ ਅਸੀਂ ਬਾਰਾਂ ਤੇਰਾਂ ਸਾਲ ਲਾਏ ਆ ਤਾਂ ਸਿਰਫ ਇਸੇ ਵਜ੍ਹਾ ਕਰਕੇ ਲੱਗੇ ਆ। ਅਸੀਂ ਇੱਕ ਇਸ਼ੂ ਦੀ ਗੱਲ ਕੀਤੀ ਆ, ਉਹ ਇਸ਼ੂ ਜਿਹੜਾ ਹਰ ਇਨਸਾਨ ਨਾਲ ਜੁੜਦਾ ਗਾ, ਇੱਥੇ ਖੜੇ ਹਰ ਇਨਸਾਨ ਨਾਲ ਜੁੜਦਾ। ਉਹ ਸਕੈਮ ਜਦੋਂ ਹੁੰਦਾ ਹੈ, ਸਕੈਮ ਸਿਰਫ ਉਹ ਨਹੀਂ ਜਿਹੜਾ ਪੇਪਰ 'ਚੋਂ ਬੱਚਾ ਫੇਲ ਹੋਇਆ, ਉਹ ਘਰੇ ਜਾ ਕੇ ਰੋਇਆ, ਉਹਦੇ ਪੇਰੈਂਟਸ ਦੁਖੀ ਹੋਏ ਜਾਂ ਉਹਨਾਂ ਦਾ ਪੈਸਾ ਖਰਾਬ ਹੋਇਆ। ਨਹੀਂ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜੇ ਕੱਲ੍ਹ ਨੂੰ ਮੈਂ ਆਪਣੇ ਬੱਚੇ ਜਾਂ ਨੂੰ ਪੜ੍ਹਾਉਣਾ ਹੋਵੇ ਕਿਸੇ ਅੱਛੇ ਕਾਲਜ ਦੇ ਵਿੱਚ, ਤਾਂ ਮੈਂ ਇੱਕ ਪ੍ਰੋਫੈਸਰ ਕੋਲੇ ਕਿਸੇ ਨੂੰ ਪੜ੍ਹਨ ਲਈ ਭੇਜੂੰਗਾ, ਕਿਸੇ ਅੱਛੇ ਇੰਸਟੀਚਿਊਟ ਦੇ ਵਿੱਚ ਭੇਜੂੰਗਾ, ਤਾਂ ਜੇ ਉਹ ਸਕੈਮ ਤੋਂ ਆਇਆ ਹੋਇਆ ਟੀਚਰ ਹੋਊਗਾ ਤਾਂ ਮੇਰੇ ਬੱਚੇ ਦਾ ਭਵਿੱਖ ਕੀ ਹੋਊਗਾ? ਤੇ ਜੇ ਮੈਂ ਆਪਣੇ ਮਾਂ-ਬਾਪ ਨੂੰ ਲੈ ਕੇ ਕਿਤੇ ਜਾਊਂਗਾ, ਕਿਸੇ ਹਸਪੀਟਲ ਦੇ ਵਿੱਚ ਜਾਊਂਗਾ, ਤੇ ਉਹ M B B S doctor ਜਿਹੜਾ ਹੋਊਗਾ, ਜੇ ਉਹ ਸਕੈਮ ਚੋਂ ਆਇਆ ਹੋਊਗਾ, ਤਾਂ ਉਹ ਆਪਣੇ ਮਾਪਿਆਂ ਦਾ ਜਾਂ ਤੁਹਾਡੇ ਕਿਸੇ ਵੀ ਪੇਸ਼ੈਂਟ ਦਾ ਕੀ ਇਲਾਜ ਕਰੂਗਾ? ਮੈਨੂੰ ਲੱਗਦਾ ਕਿ ਇਹ ਸਕੈਮ ਉਹ ਹੈ ਜਿਹੜਾ ਹਰ ਇਨਸਾਨ ਨਾਲ ਜੁੜਦਾ ਹੈ, ਹਰ ਹਿਊਮਨ ਬੀਇੰਗ ਨਾਲ ਜੁੜਦਾ, ਜਿਹੜਾ ਇੱਥੇ ਖੜਾ ਹੈ ਜਾਂ ਇਸ ਕੈਮਰਿਆਂ ਤੋਂ ਪਾਰ ਜੋ ਜੋ ਵੀ ਸਾਨੂੰ ਦੇਖੂਗਾ, ਸੁਣੂਗਾ, ਇਹ ਉਹਨਾਂ ਦੀ ਗੱਲ ਹੈ। ਤੇ ਅਸੀਂ ਇਹ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਜ਼ਿਹਨ 'ਚ ਨੇ, ਸਾਡੇ ਦਿਲ 'ਚ ਨੇ, ਅਸੀਂ ਕਰਨਾ ਚਾਹੁੰਦੇ ਹਾਂ, ਅਸੀਂ ਕਰਦੇ ਰਵਾਂਗੇ। ਅਸੀਂ ਚੰਗਾ ਕੀਤਾ, ਮਾੜਾ ਕੀਤਾ, ਇਹ ਬਾਅਦ ਦੀ ਗੱਲ ਹੈ, ਪਰ ਅਸੀਂ ਗੱਲ ਕੀਤੀ, ਅਸੀਂ ਮੁੱਦੇ ਦੀ ਗੱਲ ਕੀਤੀ, ਅਸੀਂ ਇਸ਼ੂ ਦੀ ਗੱਲ ਕੀਤੀ, ਅਸੀਂ ਲੋਕਾਂ ਦੀ ਗੱਲ ਕੀਤੀ। ਜੋ ਲੋਕਾਂ ਦੇ ਗਲਾਂ 'ਚ ਅੱਜ ਅੰਗੂਠੇ ਪਾਏ ਹੋਏ ਹੈਗੇ ਸਿਸਟਮ ਨੇ, ਜਾਂ ਉਹਨਾਂ ਦਾ ਅੱਜ ਦਮ ਘੁੱਟ ਰਿਹਾ ਹੈਗਾ, ਸਿਸਟਮ ਨੇ ਲੋਕਾਂ ਨੂੰ ਇੰਨਾ ਜ਼ਿਆਦਾ ਜਕੜ ਲਿਆ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹਨਾਂ ਨਾਲ ਹੋ ਕੀ ਰਿਹਾ। ਜਿਵੇਂ ਮੈਡਮ ਨੇ ਉੱਥੇ ਅੰਦਰ ਪ੍ਰਸ਼ਨ ਕੀਤਾ ਸੀਗਾ ਕਿ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਰਪਸ਼ਨ ਹੈ ਉਹ ਕੌਣ ਖਤਮ ਕਰ ਸਕਦਾ? ਲੋਕਾਂ ਲਈ ਤਾਂ ਮੈਂ ਕਦੇ ਨਹੀਂ, ਲੋਕਾਂ ਦੇ ਵਿਰੁੱਧ ਤਾਂ ਮੈਂ ਤਾਂ ਹੋਇਆ ਹੀ ਨਹੀਂ ਜਾਂਦਾ। ਮੈਂ ਲੋਕਾਂ ਦਾ, ਮੈਂ ਲੋਕਾਂ 'ਚ ਹੀ ਰਹਿਣਾ ਤੇ ਇਹ ਲੋਕ ਕਦੇ ਨਹੀਂ ਖਤਮ ਕਰ ਸਕਦੇ। ਇਹ ਵਹਿਮ ਆ। ਇਹ ਇਸ ਮੁੱਦੇ ਤੇ ਜੇ ਮੇਰੇ ਨਾਲ ਬੈਠ ਕੇ ਕਿਸੇ ਨੇ ਗੱਲ ਕਰਨੀ ਆ, ਪਰਸਨਲੀ ਬੈਠ ਕੇ ਗੱਲ ਕਰ ਲਾਂਗੇ। ਲੋਕ ਕਦੇ ਗਲਤ ਨਹੀਂ ਹੁੰਦੇ। ਲੋਕਾਂ ਨੂੰ ਡਰਾਈਵ ਕੀਤਾ ਜਾਂਦਾ ਥੀਏਟਰ ਵੱਲੋਂ, ਸਿਨੇਮੇ ਵੱਲੋਂ ਔਰ ਜੋ ਵੀ ਸੋਸ਼ਲ ਮੀਡੀਆ ਜਿੰਨਾ ਵੀ, ਤੇ ਸਭ ਤੋਂ ਵੱਡੀ ਪੋਲਿਟਿਕਸ। ਇਹ ਚੀਜ਼ਾਂ ਜਿਹੜੀਆਂ ਡਰਾਈਵ ਕਰਦੀਆਂ, ਅਸੀਂ ਅੱਗੇ ਚੱਲਦੇ ਹਾਂ, ਅਸੀਂ ਫਰੰਟ ਹਾਂ। ਕੰਟਰੀ ਦੀ ਕੰਟਰੀ ਦੀ ਜਦੋਂ ਗੱਲ ਹੁੰਦੀ ਆ ਤਾਂ ਉਦੋਂ ਗਵਰਨਮੈਂਟ ਕੰਨੀ ਦੇਖਦੇ ਆ ਲੋਕ, ਲੋਕਾਂ ਦਾ ਸਹਿਚਾਰ ਨਹੀਂ ਦੇਖਿਆ ਜਾਂਦਾ ਉੱਥੇ। ਲੋਕ ਉਵੇਂ ਹੀ ਚੀਜ਼ਾਂ ਨੂੰ ਪ੍ਰਟੈਂਡ ਕਰਦੇ ਆ, ਉਵੇਂ ਹੀ ਲੈਂਦੇ ਆ ਚੀਜ਼ਾਂ ਨੂੰ, ਉਵੇਂ ਹੀ ਉਹ ਚੱਲਦੇ ਆ ਜਿਵੇਂ ਉਹਨਾਂ ਨੂੰ ਸਿਸਟਮ ਦਿੰਦਾ ਦਿੱਤਾ ਜਾਂਦਾ, ਹਨਾ। ਤੇ ਮੈਨੂੰ ਲੱਗਦਾ ਵੀ ਲੋਕਾਂ ਦੀ ਕਦੇ ਗਲਤੀ ਨਹੀਂ ਹੁੰਦੀ, ਸਿਸਟਮ ਨੂੰ ਬਦਲਣਾ ਪਊਗਾ। ਸਿਸਟਮ ਨੂੰ ਬਦਲਣ ਲਈ, ਜਾਂ ਇਹ ਬਦਲਿਆ ਤਾਂ ਹੈ ਨਹੀਂ ਕਦੇ, ਪਰ ਸਿਸਟਮ ਨੂੰ ਠੀਕ ਠਾਕ ਰੱਖਣ ਲਈ ਆਪਾਂ ਨੂੰ ਹਮੇਸ਼ਾ ਬੋਲਣਾ ਪਊਗਾ। ਤੇ ਉਹ ਬੋਲਣ ਲਈ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਪ੍ਰਸ਼ਨ ਕੀ ਨੇ। ਅਸੀਂ ਤੁਹਾਨੂੰ ਜਵਾਬ ਨਹੀਂ ਦੇ ਕੇ ਜਾ ਰਹੇ, ਅਸੀਂ ਤੁਹਾਨੂੰ ਪ੍ਰਸ਼ਨ ਛੱਡ ਕੇ ਜਾ ਰਹੇ ਹਾਂ। ਅਸੀਂ ਉਹ ਪ੍ਰਸ਼ਨ ਇੱਕ ਕੁਐਸਚਨ ਮਾਰਕ ਦੇ ਕੇ ਜਾ ਰਹੇ ਹਾਂ ਕਿ ਇਹ ਕਿਉਂ ਹੈ, ਇਹ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ। ਬਹੁਤ ਸਾਰੇ ਲੋਕ ਐਸੇ ਨੇ ਮੇਰੇ ਵੀਰ ਭਰਾ ਜਿਹੜੇ ਇਸ ਗੱਲ ਨੂੰ ਸੁਣਨਗੇ ਵੀ, ਉਹਨਾਂ ਨੂੰ ਨਹੀਂ ਪਤਾ ਹੋਊਗਾ ਕਿ ਅੰਦਰ ਕੀ ਚੱਲ ਰਿਹਾ ਹੈਗਾ ਤੇ ਕਿੰਨੇ ਇਸ਼ੂ ਨੇ ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ। ਮੈਂ ਇੱਕ ਗੱਲ ਲਾਸਟ ਤੇ ਕਰਨੀ ਚਾਹਣਾ, ਮੈਂ ਇੱਕ ਛੋਟਾ ਜਿਹਾ ਕਿੱਸਾ ਸੁਣਾਉਣਾ ਤੁਹਾਨੂੰ, ਛੋਟੀ ਗੱਲ ਹੈ। ਮੇਰਾ ਇੱਕ ਦੋਸਤ ਇੰਟਰਵਿਊ ਸੌਰੀ ਡਾਕੂਮੈਂਟਰੀ ਸ਼ੂਟ ਕਰਨ ਗਿਆ ਰਾਜਸਥਾਨ। ਭਾਜੀ ਮੈਂ ਤੁਹਾਨੂੰ ਦੱਸਦਾ ਗੱਲ, ਦਸ ਕਿਲੋਮੀਟਰ ਤੱਕ ਉਹ ਜਾ ਕੇ ਬੱਸ ਫੜਦੇ ਸੀਗੇ ਆਪਣੀ, ਦਸ ਕਿਲੋਮੀਟਰ ਤੁਰ ਕੇ ਜਾਂਦੇ ਆ, ਉੱਥੇ ਬੱਸ ਆਉਂਦੀ ਆ ਹਾਈਵੇ ਤੇ, ਤੇ ਉਹ ਬੱਸ ਫੜਨ ਲਈ ਉਹਨੂੰ ਪੁੱਛਿਆ ਗਿਆ ਕਿ ਤੁਸੀਂ ਇੰਨੀ ਦੂਰ ਕਿਉਂ ਜਾਂਦੇ ਹੋ ਬੱਸ ਫੜਨ? ਉਹ ਕਹਿੰਦੇ ਸਾਡਾ ਘਰ ਦੂਰ ਹੈ।
They are not aware. ਉਹ ਕਹਿੰਦੇ ਸਾਡਾ ਘਰ ਦੂਰ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਟੈਕਸ ਪੇਅਰ ਨੇ, ਉਹ ਇਸ ਦੇਸ਼ ਦੇ ਨਾਗਰਿਕ ਨੇ, ਉਹਨਾਂ ਦਾ ਹੱਕ ਹੈ ਕਿ ਉਹਨਾਂ ਦੇ ਗੇਟ ਤੇ ਬੱਸ ਆਉਣੀ ਚਾਹੀਦੀ ਹੈ। ਆਪਣੇ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਹਮੇਸ਼ਾ ਇਸ ਗੱਲ ਦੇ ਲਈ ਤੁਹਾਡੇ ਸਾਹਮਣੇ ਪੇਸ਼ ਅੱਜ ਵੀ ਹੋਏ ਹਾਂ ਤੇ ਹਮੇਸ਼ਾ ਹੁੰਦੇ ਰਵਾਂਗੇ ਨਵੀਆਂ ਨਵੀਆਂ ਚੀਜ਼ਾਂ ਲੈ ਕੇ। ਤੇ ਬਾਕੀ ਤੁਹਾਡੀ ਹੱਲਾਸ਼ੇਰੀ ਦੀ ਜ਼ਰੂਰਤ ਹੈ, ਹੱਲਾਸ਼ੇਰੀ ਤਾਂ ਦਿਓ ਜੇ ਕੁਝ ਕਰਕੇ ਆਏ ਹੋਵਾਂਗੇ। ਬਹੁਤ ਧੰਨਵਾਦ।
ਆਓ ਭਾਈ, ਵੈਂਡ ਅਪ ਕਰੋ।
ਆਜੋ, ਆਜੋ, ਆਜੋ। ਹੋ ਗਿਆ, ਹੋ ਗਿਆ, ਬਸ ਬਸ।
ਇੱਕ ਵਾਰੀ ਫੇਰ ਸਾਰਿਆਂ ਦਾ ਵੀਡੀਓ ਸਵਾਗਤ ਕਰ ਦਿਓ ਇੱਕ ਵਾਰੀ ਕਲੋਜ਼ ਤੁਸੀਂ।
Thank you ਸਾਰਿਆਂ ਦਾ, ਤੁਸੀਂ ਆਏ, ਇੰਨਾ ਪਿਆਰ ਦਿੱਤਾ ਤੇ ਆਪਾਂ ਹੁਣ ਪ੍ਰੀਮੀਅਰ ਸਾਰੇ ਮਿਲ ਕੇ ਫਿਲਮ ਦੇਖਣੇ ਆ। ਜਾਓ, ਠੀਕ ਹੈ।
Thank you so much ਸਾਰਿਆਂ the, thank you.
Thank you ਜੀ, thank you ਜੀ, thank you. ਆਓ ਜੀ, ਚਲੋ।